ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹੋਣਗੇ। ਮੈਂ ਅੱਜ ਤੁਹਾਨੂੰ ਇਹ ਗੱਲ ਇੱਥੇ ਦਾਅਵਾ ਕਰਕੇ ਜਾਂਦਾ ਇਹ ਗੱਲ ਦਾ, ਜੇ ਗਲਤ ਨਿਕਲੇਗੀ ਤਾਂ ਫਿਰ ਕੀ। ਸੰਜੇ ਸਿੰਘ ਦੇ ਇਲਾਵਾ ਕਿਸੇ 'ਚ ਦਮ ਨਹੀਂ ਹੈ ਕਿ ਉਹ ਪਾਰਟੀ ਨੂੰ ਸੰਭਲ ਜਾਏ। ਕਿ ਬੀਜੇਪੀ ਲੱਗੀ ਹੋਈ ਹੈ ਪੰਜਾਬ 'ਚੋਂ ਤੁਹਾਡੀ ਸਰਕਾਰ ਨੂੰ ਸੁੱਟਣ ਵਾਸਤੇ।
ਜੇਕਰ ਐਦਾਂ ਦਾ ਕੁਝ ਨਹੀਂ ਹੁੰਦਾ ਤੇ ਆਪਾਂ ਕੀ ਸਮਝੀਏ ਫਿਰ? ਤੁਸੀਂ ਫਿਰ ਬਲੈਕਮੇਲਿੰਗ ਵਾਲਾ ਕੋਈ ਗੱਲ ਹੋ ਰਹੀ ਸੀ, ਦਬਕਾ ਮਾਰ ਰਹੇ ਸੀ?
ਜੋ ਬੋਲੇ ਉਹ ਕੁੰਡਾ ਖੋਲੇ ਵਾਲਾ ਕੰਮ ਹੈ। ਉਹ ਜਿਹੜਾ ਬੋਲ ਰਿਹਾ ਉਹਦੇ ਨਾਲ ਹੋ ਰਿਹਾ, ਉਹ ਸਾਰਿਆਂ ਨੂੰ ਪਤਾ। ਅਗਲਿਆਂ ਨੇ ਟਾਰਗੇਟ ਆਪਣਾ ਨੱਬੇ ਦਿਨ ਦਾ ਮਿੱਥਿਆ ਹੋਇਆ, ਨੱਬੇ ਦਿਨਾਂ 'ਚ ਉਹਨਾਂ ਤੁਹਾਡੀ ਸਰਕਾਰ ਸੁੱਟ ਦੇਣੀ ਆ, ਮੈਥੋਂ ਤੁਸੀਂ ਲਿਖਾ ਲਓ। ਜਿਹੜਾ ਤੁਸੀਂ ਦਿੱਲੀ ਨੇ ਪ੍ਰੈਸ਼ਰ ਪੰਜਾਬ ਦੇ ਉੱਤੇ ਜ਼ਿਆਦਾ ਬਣਾ ਲਿਆ ਉਹ ਆ, ਔਰ ਇਹ ਤੁਹਾਨੂੰ ਹਟਾਉਣਾ ਪਊ। ਜੇ ਤੁਸੀਂ ਨਹੀਂ ਹਟਾਉਂਦੇ ਤੇ ਫਿਰ ਤੁਹਾਡਾ ਨੁਕਸਾਨ ਜਿਹੜਾ ਉਹ ਪਾਰਟੀ ਦਾ, ਸਰਕਾਰ ਦਾ ਹੋਣਾ ਹੈ।
ਆਮ ਆਦਮੀ ਪਾਰਟੀ ਦੇ ਉੱਤੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ, ਇਹ ਬ੍ਰਹਮ ਗਿਆਨ ਇਸ ਤੋਂ ਪਹਿਲਾਂ ਕਿਉਂ ਨਹੀਂ ਆਇਆ, ਹੁਣ ਹੀ ਕਿਉਂ ਆਇਆ ਜੀ?
ਨਹੀਂ, ਸ਼ਾਇਦ ਪਰਦੇ ਦੇ ਪਿੱਛੇ ਅਸੀਂ ਬੀਜੇਪੀ ਨਾਲ ਹੱਥ ਮਿਲਾ ਲਿਆ ਬਿਹਾਰ ਦੀ ਇਲੈਕਸ਼ਨ ਕਰਕੇ। ਤੁਸੀਂ ਦੇਖਿਆ ਹੁਣ ਉੱਥੇ ਐਲਾਨ ਹੋ ਗਿਆ ਬਿਹਾਰ 'ਚ ਕਿ ਆਮ ਆਦਮੀ ਪਾਰਟੀ ਲੜੇਗੀ ਇੱਕਦਮ ਸਡਨਲੀ। ਉਹ ਕਿਉਂ ਹੋਇਆ?
ਹੂੰ
ਅਸੀਂ ਕਿਹਾ ਰਾਜੇਵਾਲ ਜੀ ਨੂੰ ਸੀਐਮ ਚਿਹਰੇ ਦੀ ਆਫਰ ਜ਼ਰੂਰ ਸੀ।
ਕਾਗਜ਼ ਤੁਸੀਂ ਭਰ ਤਾਂ ਲਏ ਪਰ ਤੁਸੀਂ ਜਮ੍ਹਾਂ ਨਹੀਂ ਕਰਾ ਸਕੇ, ਵਜ੍ਹਾ ਕੀ ਰਹੀ? ਦਬਕਾ ਹੀ ਕੁਛ ਇੱਦਾਂ ਦਾ ਵੱਜ ਗਿਆ ਕਿ ਜਾਂ ਫਿਰ ਹਿੰਮਤ ਨਹੀਂ ਪਈ, ਦਲੇਰੀ ਨਹੀਂ ਹੋਈ ਕਿ ਕਾਗਜ਼ ਜਮ੍ਹਾਂ ਕਰਾ ਦਈਏ? ਰਾਜ ਸਭਾ ਦਾ ਦਾਅਵਾ ਤੁਸੀਂ ਠੋਕ ਰਹੇ ਤੇ ਉਹ ਕਹਿ ਰਹੇ ਕਿ ਕੌਣ ਹੈ, ਅਸੀਂ ਤਾਂ ਜਾਣਦੇ
ਕਿ ਮੇਰਾ ਤੇ ਜ਼ਮੀਰ ਜਾਗਦਾ ਹੈ ਕਿ ਕੋਆਪਰੇਟ ਘਰਾਣੇ ਦਾ ਜਿਸ ਬੰਦੇ ਦਾ ਪੂਰਾ ਕਿਸਾਨ ਜਿਹੜਾ ਪੰਜਾਬ ਦੇ ਕਿਸਾਨ ਨੇ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨੇ, ਪੰਜਾਬ ਦੀਆਂ ਹੋਰ ਆਮ ਆਵਾਮ ਹੈ, ਉਹ ਵਿਰੋਧ ਕਰ ਰਿਹਾ, ਟਰਾਈਡੈਂਟ ਕੰਪਨੀ ਸਾਨੂੰ ਪ੍ਰਦੂਸ਼ਣ ਫੈਲਾ ਰਹੀ, ਅਸੀਂ ਉਹਨੂੰ ਇਨਾਮ ਦੇ ਰਹੇ ਰਾਜ ਸਭਾ ਭੇਜ ਕੇ। ਜਿਹਨੇ ਵੋਟ ਕਰਨੀ ਆ ਉਹ ਪੁੱਛ ਰਿਹਾ ਪਹਿਲਾਂ ਵੀ ਮੈਂ ਵੋਟ ਪਾ ਸਕਦਾ ਕਿ ਨਹੀਂ ਪਾ ਸਕਦਾ। ਜਿਹੜਾ ਦੂਸਰੇ ਨੰਬਰ 'ਤੇ ਵੋਟ ਪਾਉਣ ਤੋਂ ਵੀ ਡਰ ਰਿਹਾ, ਉਹ ਵੋਟ ਪਾਏਗਾ ਕਿ ਨਹੀਂ ਪਾਏਗਾ, ਕੀ ਗਰੰਟੀ? ਕਾਗਜ਼ ਭਰ ਕੇ ਵੀ ਫਾਇਦਾ
ਤੁਸੀਂ ਆਮ ਆਦਮੀ ਪਾਰਟੀ ਛੱਡੀ ਹੈ, ਛੱਡਣੀ ਹੈ ਜਾਂ ਰਹਿਣਾ ਆਮ ਆਦਮੀ ਪਾਰਟੀ 'ਚ ਬਸ ਵਿਰੋਧ ਹੀ ਕਰਨਾ? ਆਮ ਆਦਮੀ ਪਾਰਟੀ ਦੀ ਦਿੱਲੀ ਲੌਬੀ ਯਾਨੀ ਕਿ arvindkejriwal ਤੇ ਭਗਵੰਤ ਮਾਨ ਜਿਹੜੇ ਨੇ, ਉਹਨਾਂ ਨੂੰ ਰਾਜ ਸਭਾ ਦੀ ਇਹ ਜਿਹੜੀ ਸੀਟ ਖਾਲੀ ਹੋਈ ਸੀ ਸੰਜੀਵ ਅਰੋੜਾ ਵਾਲੀ, ਸੋ ਉਹਨਾਂ ਨੇ ਇਹਨੂੰ ਬਹੁਤ ਹੀ ਹਲਕੇ ਦੇ ਵਿੱਚ ਲਿਆ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਹੁਣ ਉਹਨਾਂ ਦੇ ਅੱਗੇ ਕੋਈ ਬਗਾਵਤ ਨਹੀਂ ਕਰੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਪਠਾਨ ਮਾਜਰੇ ਨੂੰ ਸਬਕ ਸਿਖਾਇਆ ਸੀ ਤੇ ਉਹਨਾਂ ਨੂੰ ਇਹੀ ਲੱਗ ਰਿਹਾ ਕਿ ਹੁਣ ਕਿਸੇ ਦੀ ਹਿੰਮਤ ਨਹੀਂ ਹੈ ਕਿ ਕੋਈ ਵਿਰੋਧ ਕਰੇ, ਕੋਈ ਬਗਾਵਤ ਕਰੇ, ਕੋਈ ਸੁਰ ਉੱਚੀ ਕਰੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਨਾ ਕਰਨ ਦੀ ਹਿੰਮਤ ਕਰੇ। ਹੁਣ ਉਦਯੋਗਪਤੀ ਰਾਜੀਵ ਗੁਪਤਾ ਨੇ, ਜਿਨ੍ਹਾਂ ਨੂੰ ਰਾਜ ਸਭਾ ਮੈਂਬਰ ਚੁਣਨ ਦੇ ਲਈ ਆਪਣੀ ਵੱਲੋਂ ਤੇ ਉਹਨਾਂ ਚੁਣ ਹੀ ਲਿਆ, ਤੇ ਉਹਨਾਂ ਦਾ ਇਹ ਕਾਗਜ਼ ਜਿਹੜੇ ਨੇ ਉਹ ਭਰੇ ਗਏ, ਪਰ ਇਹਦੇ ਦੌਰਾਨ ਹੀ ਕੁਝ ਨਾਮ ਹੋਰ ਵੀ ਸਾਹਮਣੇ ਆਏ ਨੇ ਜਿਨ੍ਹਾਂ ਦੇ ਕਾਗਜ਼ ਜਿਹੜੇ ਨੇ, ਜਿਨ੍ਹਾਂ ਨੇ ਕਾਗਜ਼ ਭਰੇ ਨੇ। ਉਹਨਾਂ ਦੇ ਵਿੱਚੋਂ ਇੱਕ ਤਾਂ ਆਏ ਨੇ ਨਵਨੀਤ ਚਤੁਰਵੇਦੀ, ਉਹਨਾਂ ਨੇ ਵੀ ਕਾਗਜ਼ ਭਰ ਦਿੱਤੇ ਨੇ ਔਰ ਉਹਨਾਂ ਦਾ ਵੀ ਦਾਅਵਾ ਹੈ ਕਿ ਮੈਂ ਚੌਵੀ ਤਰੀਕ ਨੂੰ ਰਾਜ ਸਭਾ ਜਾਵਾਂਗਾ। ਪਰ ਉਹਨਾਂ ਤੋਂ ਇਲਾਵਾ ਇੱਕ ਨੇ ਕਾਗਜ਼ ਭਰੇ ਸੀ, ਭਰੇ ਭਰਾਈ ਰਹਿ ਗਏ, ਗੱਡੀ ਦੇ ਵਿੱਚ ਵਿਖਾਏ ਵੀ ਉਹਨਾਂ ਆਪਣੀ ਵੀਡੀਓ ਦੇ ਵਿੱਚ। ਸੋ ਅੱਜ ਉਹ ਵੀਰ ਸਾਡੇ ਨਾਲ ਨੇ, ਸਰਦਾਰ ਅਮਰਜੀਤ ਸਿੰਘ ਉਦੋਵਾਲੀ। ਉਦੋਵਾਲੀ ਸਾਹਿਬ, ਕਹਿੰਦੇ ਨਾ ਟੰਗੇ ਰਹਿੰਦੇ ਕਿੱਲੀਆਂ ਦੇ ਨਾਲ ਪਰਾਂਦੇ ਜਿਨ੍ਹਾਂ ਦੇ ਰਾਤੀ ਯਾਰ ਵਿਛੜੇ, ਤੁਹਾਡੇ ਨਾਲ ਤੇ ਉਹ ਹਾਲ ਹੋ ਗਿਆ, ਕਾਗਜ਼ ਵੀ ਭਰੇ ਭਰਾਏ ਰਹਿ ਗਏ, ਕਾਗਜ਼ ਤੁਸੀਂ ਭਰ ਤਾਂ ਲਏ ਪਰ ਤੁਸੀਂ ਜਮ੍ਹਾਂ ਨਹੀਂ ਕਰਾ ਸਕੇ, ਵਜ੍ਹਾ ਕੀ ਰਹੀ? ਦਬਕਾ ਹੀ ਕੁਛ ਇੱਦਾਂ ਦਾ ਵੱਜ ਗਿਆ ਕਿ ਜਾਂ ਫਿਰ ਹਿੰਮਤ ਨਹੀਂ ਪਈ, ਦਲੇਰੀ ਨਹੀਂ ਹੋਈ ਕਿ ਕਾਗਜ਼ ਜਮ੍ਹਾਂ ਕਰਾ ਦਈਏ?
ਨਹੀਂ। ਦੇਖੋ, ਨਾ ਤੇ ਦਬਕਾ ਵੱਜਾ ਹੈ ਤੇ ਨਾ ਹਿੰਮਤ ਟੁੱਟੀ ਹੈ। ਅਸਲੀਅਤ ਕੀ ਹੈ ਕਿ ਉਸ ਕਾਗਜ਼ ਦੇ ਉੱਤੇ ਦਸ ਐਮ ਐਲ ਏਆਂ ਦੇ ਸਾਈਨ ਨੇ ਔਰ ਪਾਰਟੀ ਜਿਹੜੀ ਆ ਉਹ ਇੱਕਦਮ ਤੋਂ ਕਿਸੇ 'ਤੇ ਵੀ ਐਕਸ਼ਨ ਲੈ ਲੈਂਦੀ ਆ।
ਹਾਂ,
ਮੈਂ ਨਹੀਂ ਚਾਹੁੰਦਾ ਕਿ ਮੈਂ ਆਜ਼ਾਦ ਕਾਗਜ਼ ਭਰਾਂ ਅਤੇ ਕਿਸੇ ਦਸ ਐਮ ਐਲ ਏ ਜਿਨ੍ਹਾਂ ਨੇ ਦਸਤਖਤ ਕਰਕੇ ਮੈਨੂੰ ਦਿੱਤੇ ਨੇ ਉਹਨਾਂ ਦਾ ਨੁਕਸਾਨ ਹੋ ਜੇ। ਉਹ ਇਸ ਕਰਕੇ ਮੈਂ ਜਿਹੜੇ ਕਾਗਜ਼ ਸੀ ਉਹ ਫਿਲ ਕਰਨ ਤੋਂ ਰੁਕਿਆ, ਕਿਉਂਕਿ ਉਹਦਾ ਇੱਕ ਬਹੁਤ ਵੱਡਾ ਰੀਜ਼ਨ ਸੀ, ਕਾਗਜ਼ ਤਾਂ ਸੁਬਾਹ ਦਾਖਲ ਹੋਣੇ ਨੇ ਮੰਡੇ ਨੂੰ, ਮੈਂ ਹੁਣ ਵੀ ਕਰ ਸਕਦਾ ਸੀ। ਮੇਰੀ ਇੱਕ ਟੀਮ ਜਿਹੜੀ ਹੈ ਨਾ ਪੂਰੇ ਪੰਜਾਬ 'ਚ ਸੱਤਰ ਵਿਧਾਨ ਸਭਾ 'ਚ ਹੈ, ਬੜੀ ਮਾਲਕ ਦੀ ਕਿਰਪਾ ਹੈ ਕਿ ਸੱਤਰ ਕੁ ਵਿਧਾਨ ਸਭਾ 'ਚ ਮੇਰੀ ਆਪਣੀ ਪਰਸਨਲ ਟੀਮ ਹੈਗੀ ਹੈ, ਕੰਮ ਕਰਦੇ ਨੇ। ਉਹਨਾਂ ਦੇ ਵਿੱਚੋਂ ਸਾਰੇ ਹੀ ਐਮ ਐਲ ਏ ਦੇ ਕੋਲ ਜਾ ਰਹੇ ਸੀ, ਮੈਂ ਪਰਸਨਲੀ ਆਪ ਵੀ ਐਮ ਐਲ ਏ ਨੂੰ ਮਿਲ ਰਿਹਾ ਸੀ ਲਗਾਤਾਰ ਹੀ। ਉਹਨਾਂ 'ਚੋਂ ਇੱਕ ਐਮ ਐਲ ਏ ਸਾਹਿਬ ਦੇ ਕੋਲ ਮੇਰੀ ਇੱਕ ਟੀਮ ਗਈ, ਦੋ ਬੰਦੇ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਉਦੋਵਾਲੀ ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ, ਆਹ ਚੱਕਰ ਹੈ। ਅਤੇ ਉਹ ਕਹਿੰਦਾ ਮੈਨੂੰ ਪੁੱਛ ਲੈਣ ਦਿਓ ਜੀ ਪਾਰਟੀ ਨੂੰ। ਉਹਨਾਂ ਪਾਰਟੀ 'ਚ ਕਾਲ ਕੀਤਾ, ਮੈਂ ਨਾਮ ਹੀ ਲੈ ਦਿੰਦਾ ਇੱਥੋਂ ਪ੍ਰਧਾਨ ਜੀ ਦਾ, ਅਮਨ ਅਰੋੜਾ ਜੀ ਨੂੰ। ਔਰ ਅਮਨ ਅਰੋੜਾ ਜੀ ਐਮ ਐਲ ਏ ਸਾਹਿਬ ਨੂੰ ਕਹਿੰਦੇ ਨੇ ਕਿ ਜੇ ਤੁਸੀਂ ਅਮਰਜੀਤ ਸਿੰਘ ਉਦੋਵਾਲੀ ਦੇ ਨਾਲ ਬੈਠੋਗੇ, ਉਹਨਾਂ ਨਾਲ ਗੱਲ ਕਰੋਗੇ, ਜਾਂ ਉਹਨਾਂ ਨੂੰ ਦੂਸਰੇ ਨੰਬਰ ਦੀ ਗੱਲ ਕਰ ਰਿਹਾ ਮੈਂ, ਇੱਕ ਨੰਬਰ 'ਤੇ ਵੋਟ ਤਾਂ ਕਿਹਾ ਪਾਰਟੀ ਨੂੰ ਪਾ ਦਿਓ, ਅਸੀਂ ਖੁਦ ਕਿਹਾ ਪਾਰਟੀ ਨੂੰ ਪਾ ਦਿਓ, ਦੂਸਰੇ ਨੰਬਰ 'ਤੇ ਮੈਨੂੰ ਵੋਟ ਕਰ ਦਿਓ। ਅਗਰ ਦੂਸਰੇ ਨੰਬਰ 'ਤੇ ਵੀ ਤੁਸੀਂ ਵੋਟ ਕਰੋਗੇ ਤਾਂ ਉਹ ਪਾਰਟੀ ਦੇ ਅਗੇਂਸਟ ਜਾਏਗੀ। ਫਿਰ ਉਹਨਾਂ ਨੇ ਕਾਲ ਕੀਤਾ ਉਸੇ ਹੀ ਐਮ ਐਲ ਏ ਨੇ ਦਿੱਲੀ 'ਚ ਲੌਬੀ 'ਚ, ਦਿੱਲੀ ਲੌਬੀ 'ਚੋਂ ਅੱਗੋਂ ਜਵਾਬ ਉਹਨਾਂ ਨੂੰ ਇਹ ਆਇਆ ਕਿ ਅਮਰਜੀਤ ਸਿੰਘ ਉਦੋਵਾਲੀ ਸਾਡਾ ਬਹੁਤ ਪੁਰਾਣਾ ਸਾਥੀ ਹੈ, ਬਹੁਤ ਇਮਾਨਦਾਰ ਵਧੀਆ ਇਨਸਾਨ ਹੈ, ਉਹ ਜੋ ਕਰ ਰਿਹਾ ਵਧੀਆ ਕਰ ਰਿਹਾ, ਤੁਹਾਨੂੰ ਦੂਸਰੇ ਨੰਬਰ 'ਤੇ ਕਹਿ ਰਿਹਾ ਅਗਰ ਵੋਟ ਪਾਉਣ ਨੂੰ ਤਾਂ ਪਾ ਦਿਓ, ਇਹਦੇ 'ਚ ਉਹਦੀ ਕਿਹੜੀ ਗੱਲ ਹੈ ਕਿ ਉਹ ਪਾਰਟੀ ਦੇ ਅਗੇਂਸਟ ਹੋ ਗਿਆ ਕੰਮ, ਉਹ ਵੀ ਤਾਂ ਪਾਰਟੀ ਦਾ ਹੀ ਹੈ। ਇਸ ਇਸ ਤਰ੍ਹਾਂ ਤੇ ਉਹਨੂੰ ਮਹਿਸੂਸ ਹੋਣ ਲੱਗ ਜਾਣਾ ਵੀ ਮੈਂ ਪਾਰਟੀ ਦਾ ਨਹੀਂ। ਉਹ ਜਦੋਂ ਉਹਨਾਂ ਨੇ ਮੈਨੂੰ ਕਾਲ ਕਰਕੇ ਇਹ ਗੱਲ ਦੱਸੀ ਤੇ ਫਿਰ ਮੈਂ ਇਹ ਗੱਲ ਸੋਚੀ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਮੈਨੂੰ ਦਸਤਖਤ ਕਰਕੇ ਦੇ ਦਿੱਤੇ ਨੇ ਜਾਂ ਜੇ ਮੇਰੇ ਨਾਲ ਨੇ, ਉਹਨਾਂ ਨੂੰ ਕਿਉਂ ਮੁਸੀਬਤ 'ਚ ਪਾਇਆ ਜਾਵੇ, ਇਸ ਕਰਕੇ ਨਹੀਂ ਭਰੇ।
ਪਰ ਉਦੋਵਾਲੀ ਜੀ, ਸਵਾਲ ਤੇ ਹੈ ਕਿ ਸਾਰੇ ਲੋਕਾਂ ਦੇ ਵਿੱਚ ਜਦੋਂ ਅਸੀਂ ਤੁਹਾਡੀ ਪਾਰਟੀ ਨਾਲ ਸੰਬੰਧਿਤ ਕੁਝ ਆਗੂਆਂ ਨੂੰ, ਕੁਝ ਨੇਤਾਵਾਂ ਨੂੰ ਕਾਲ ਕੀਤੀ ਤਾਂ ਸਾਰੇ ਹੈਰਾਨ ਨੇ, ਕਹਿੰਦੇ ਉਦੋਵਾਲੀ ਦੇ ਐਡਾ ਵੱਡਾ ਕੋਈ ਕੱਦ ਤੇ ਹੈ ਨਹੀਂ ਕਿ ਜਿਹੜੇ ਰਾਜ ਸਭਾ ਦੀ ਜਿਹੜੀ ਸੀਟ ਹੈ ਉਹਦੇ ਕਾਗਜ਼ ਭਰਨ ਡੈ ਪਏ। ਔਰ ਵਾਕਿਆ ਹੀ ਕਿ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਹੈ ਤੁਹਾਡੇ ਕੋਲ, ਕੋਈ ਵੱਡਾ ਕੱਦ ਹੈ, ਕਦਾਵਰ ਆਗੂ ਕਿਸ ਤਰ੍ਹਾਂ ਦੇ ਹੋ ਤੁਸੀਂ ਕਿ ਜਿਹਦੇ ਕਰਕੇ ਰਾਜ ਸਭਾ ਵਾਸਤੇ ਤੁਸੀਂ ਨੋਮੀਨੇਟ ਦਾਅਵਾ ਠੋਕ ਰਹੇ ਹੋ?
ਦੇਖੋ ਰਸਪਾਲ ਜੀ, ਕੋਈ ਵੀ ਬੰਦਾ ਜਿਹੜਾ ਹੈ ਉਹ ਮਾਂ ਦੇ ਪੇਟ 'ਚੋਂ ਸਿੱਖ ਕੇ ਨਹੀਂ ਆਉਂਦਾ, ਇੱਥੇ ਆ ਕੇ ਹੀ ਸਿੱਖਦਾ ਹੈ।
ਹੂੰ
ਮੈਂ ਵੀ ਬਹੁਤ ਗਲਤੀਆਂ ਕੀਤੀਆਂ ਹੋਣਗੀਆਂ ਜਦੋਂ ਮੈਂ ਸ਼ੁਰੂ ਤੋਂ ਲੈ ਕੇ ਤੁਰਿਆ ਹੁਣ ਤੱਕ, ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਕੀਤੀਆਂ ਹੈ ਨਾ, ਅਤੇ ਹੌਲੀ ਹੌਲੀ ਸਿੱਖੇ, ਬੋਲਣਾ ਸਿੱਖੇ, ਪੰਜਾਬ ਦੇ ਮੁੱਦਿਆਂ ਨੂੰ ਵੇਖਿਆ, ਵਿਚਾਰਿਆ, ਫਿਰ ਪੰਜਾਬ ਦੇ ਨਾਲ ਹੋ ਕੀ ਰਿਹਾ ਉਹ ਚੀਜ਼ਾਂ ਦੇਖੀਆਂ। ਸ਼ਾਇਦ ਪਹਿਲਾਂ ਵੀ ਤੁਸੀਂ ਦੇਖਿਆ ਹੋਊ, ਇੱਕ ਵਾਰ ਮੇਰੀ ਪਾਰਟੀ ਦੇ ਅਗੇਂਸਟ ਵੀ ਸਟੇਟਮੈਂਟ ਆ ਗਈ ਸੀਗੀ, ਕਿਉਂਕਿ ਮੈਂ ਹਮੇਸ਼ਾ ਹੀ ਜਦੋਂ ਲੋਕ ਦੇ ਪੱਖ ਦਾ ਫੈਸਲਾ ਨਹੀਂ ਹੁੰਦਾ, ਲੋਕਾਂ ਦੇ ਵਿਰੋਧ ਦਾ ਫੈਸਲਾ ਆ ਜਾਂਦਾ, ਪਾਰਟੀ ਕੋਲ ਕੋਈ ਗਲਤੀ ਹੋ ਜਾਏ ਤਾਂ ਮੈਂ ਬੋਲ ਦਿੰਦਾ ਵੀ ਆਹ ਚੀਜ਼ ਗਲਤ ਹੈ।
ਉਦੋਵਾਲੀ ਜੀ, ਤੁਹਾਡੇ ਕੱਦ ਦੀ ਗੱਲ ਹੋ ਰਹੀ ਹੈ, ਤੁਸੀਂ ਗੱਲ ਕਰ, ਮੈਂ ਕਹਿ ਰਿਹਾ ਕਿ ਤੁਹਾਡੀ ਹੀ ਪਾਰਟੀ ਦੇ ਲੋਕ ਕਹਿ ਰਹੇ ਆ ਕਿ ਕੌਣ ਉਦੋਵਾਲੀ, ਕਿਹੜਾ ਉਦੋਵਾਲੀ, ਇਹਦਾ ਕਿਹੜਾ ਕੱਦ ਐਡਾ, ਕਿਹੜਾ ਇਹਦਾ ਨਾਂ ਹੈ? ਤੁਹਾਡੇ ਕੋਲ ਜਾਂ ਤਾਂ ਹੋਵੇ ਕੋਈ ਰੁਤਬਾ, ਜਾਂ ਤਾਂ ਹੋਵੇ ਕੋਈ ਐਡਾ ਵੱਡਾ ਕੋਈ ਅਹੁਦਾ ਵੀ ਵੇਖੋ ਪਾਰਟੀ ਲਈ ਇੰਨਾ ਵੱਡਾ, ਇੰਨਾ ਜ਼ਬਰਦਸਤ ਕੰਮ ਕੀਤਾ, ਐਡਾ ਵੱਡਾ ਨਾਂ ਹੈ, ਐਡਾ ਵੱਡਾ ਇਹਦਾ ਅਹੁਦਾ ਹੈ, ਔਰ ਇਹ ਜਾਂ ਪੰਜਾਬ ਲੈਵਲ ਦੀ ਕੋਈ ਚੇਅਰਮੈਨੀ ਹੈ ਜਾਂ ਕੋਈ ਡਾਇਰੈਕਟਰ ਹੈ ਤਾਂ ਤੁਸੀਂ ਪੰਜਾਬ ਲੈਵਲ ਦੇ, ਜਾਂ ਕਿਤੇ ਤੁਸੀਂ ਐਮਐਲਏ ਦੀ ਕੋਈ ਇਲੈਕਸ਼ਨ ਲੜੀ ਹੈ, ਕੋਈ ਪਤਾ ਤੇ ਲੱਗੇ। ਰਾਜ ਸਭਾ ਦਾ ਦਾਅਵਾ ਤੁਸੀਂ ਠੋਕ ਰਹੇ ਹੋ, ਉਹ ਕਹਿ ਰਹੇ ਕਿ ਕੌਣ ਹੈ, ਅਸੀਂ ਤਾਂ ਜਾਣਦੇ ਨਹੀਂ।
ਮੈਂ ਜਿਹੜੇ ਬੰਦੇ ਇਹ ਕਹਿ ਰਹੇ ਉਹਨਾਂ ਨੂੰ ਮੇਰਾ ਸਵਾਲ ਤੁਹਾਡੇ ਮਾਧਿਅਮ ਰਾਹੀਂ ਇਹ ਜ਼ਰੂਰ ਹੈ ਕਿ ਜਿਸ ਰਜਿੰਦਰ ਗੁਪਤਾ ਜੀ ਨੂੰ ਟਿਕਟ ਦਿੱਤੀ ਗਈ, ਉਹਨਾਂ ਕੋਲ ਕੀ ਅਹੁਦਾ ਸੀ?
ਹੂੰ
ਉਹਨਾਂ ਦੀ ਪਾਰਟੀ ਨੂੰ ਦੇਣ ਕੀ ਆ? ਮੈਂ ਤਾਂ ਚੌਦਾਂ ਤੇਰਾਂ ਚੌਦਾਂ ਸਾਲ ਲਾਏ ਨੇ।
ਉਦਯੋਗਪਤੀ ਹੈ ਉਹ।
ਉਦਯੋਗਪਤੀ ਹੋਣਾ ਤਾਂ ਇਹਦਾ ਮਤਲਬ ਹੈ ਕਿ ਕੋਈ ਉਦਯੋਗਪਤੀ ਉਹ ਰਾਜ ਸਭਾ ਜਾਏਗਾ, ਦੂਜਾ ਜਾ ਨਹੀਂ ਸਕਦਾ।
ਨਹੀਂ, ਉਹਦੇ ਕੋਲ ਅਹੁਦਾ ਕਿਉਂ ਨਹੀਂ ਹੈ? ਉਹ ਵੇਖੋ, ਪੋਲਿਊਸ਼ਨ ਕਿਹੜੇ ਬੋਰਡ ਦੇ ਵਿੱਚ ਉਹ ਨਾਲ ਆਪਣੇ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਤੇ ਰਹੇ ਨੇ ਪੰਜਾਬ।
ਜੇ ਕੋਈ ਜੇ ਕੋਈ ਉਦਯੋਗਪਤੀ ਹੈ, ਪਲੈਨਿੰਗ ਬੋਰਡ ਦਾ ਚੇਅਰਮੈਨ ਰਿਹਾ ਉਹ ਹੈ ਨਾ, ਇਹ ਗੁਪਤਾ ਜੀ ਰਹੇ ਨੇ, ਬਹੁਤ ਵਧੀਆ ਗੱਲ ਹੈ, ਰਹਿਣਾ ਵੀ ਚਾਹੀਦਾ ਸੀ।
ਹੂੰ
ਫਿਰ ਉਹ ਗੁਪਤਾ ਜੀ ਦਾ ਵਿਰੋਧ ਕਿਉਂ ਕਰ ਰਹੇ ਨੇ? ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੇ, ਸਾਡੇ ਆਪਣੇ ਐਮ ਐਲ ਏ ਸਾਹਿਬਾਨਾਂ ਨੇ ਵੀ ਕੀਤਾ। ਟਰਾਈਡੈਂਟ ਟਰਾਈਡੈਂਟ ਕੰਪਨੀ ਦਾ ਇੰਨਾ ਵਿਰੋਧ ਕਿਉਂ ਹੋਇਆ?
ਕੌਣ ਵਿਰੋਧ ਕਰ ਰਿਹਾ
ਹੁਣ ਉਸੇ ਕੰਪਨੀ ਦੇ ਓਨਰ ਨੇ ਨਾ ਉਹ। ਮੈਂ ਇੱਥੇ ਇਹ ਕਹਾਂਗਾ ਉਹਨਾਂ ਬੰਦਿਆਂ ਨੂੰ ਕਿ ਮੇਰਾ ਤੇ ਜ਼ਮੀਰ ਜਾਗਦਾ ਹੈ ਕਿ ਕੋਆਪਰੇਟ ਘਰਾਣੇ ਦਾ ਜਿਸ ਬੰਦੇ ਦਾ ਪੂਰਾ ਕਿਸਾਨ ਜਿਹੜਾ ਪੰਜਾਬ ਦੇ ਕਿਸਾਨ ਨੇ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨੇ, ਪੰਜਾਬ ਦੀਆਂ ਹੋਰ ਆਮ ਆਵਾਮ ਹੈ, ਉਹ ਵਿਰੋਧ ਕਰ ਰਿਹਾ, ਟਰਾਈਡੈਂਟ ਕੰਪਨੀ ਸਾਨੂੰ ਪ੍ਰਦੂਸ਼ਣ ਫੈਲਾ ਰਹੀ, ਅਸੀਂ ਉਹਨੂੰ ਇਨਾਮ ਦੇ ਰਹੇ ਰਾਜ ਸਭਾ ਭੇਜ ਕੇ।
ਜੀ?
ਉਹ ਅਸੀਂ ਆਬਜੈਕਸ਼ਨ ਆਪਣੇ ਬੰਦੇ 'ਤੇ ਚੁੱਕ ਰਹੇ, ਜੋ ਸਹੀ ਕਰ ਰਿਹਾ ਉਹਦੇ ਉੱਤੇ ਅਸੀਂ ਆਬਜੈਕਸ਼ਨ ਖਿੱਚ। ਮੈਂ ਤਾਂ ਕਹੂੰ ਉਹ ਲੱਤਾਂ ਖਿੱਚਣੀਆਂ ਜਾਣਦੇ ਨੇ, ਖਿੱਚੀ ਜਾਣ ਜੀ, ਕੋਈ ਪ੍ਰੋਬਲਮ ਨਹੀਂ।
ਅੱਛਾ, ਹੂੰ ਹੂੰ
ਵੱਡਾ ਕੱਦ ਹੋਣਾ ਜਾਂ ਵੱਡਾ ਅਹੁਦਾ ਹੋਣਾ ਹੋ ਕੇ ਉਹਨੂੰ ਮਿੱਟੀ 'ਚ ਰੋਲ ਲੈਣਾ, ਉਹਦਾ ਕੀ ਫਾਇਦਾ ਹੈ? ਹੁਣ ਜੇ ਕਿਸੇ ਕੋਲ ਕੋਈ ਵੱਡਾ ਅਹੁਦਾ ਨਹੀਂ ਮੰਨ ਲਓ, ਔਰ ਉਹਦੀ ਕੈਪਾਬਿਲਿਟੀ ਵੱਡੇ ਅਹੁਦੇ ਦੀ ਹੈ, ਤੇ ਇਹਦਾ ਮਤਲਬ ਉਹਨੂੰ ਜਾਣ ਨਹੀਂ ਦਿਆਂਗੇ ਅਸੀਂ?
ਨਹੀਂ ਉਦੋਵਾਲੀ ਜੀ, ਫਿਰ ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਤੁਸੀਂ ਹੁਣ ਕੋਈ ਡਰ ਤੇ ਹੋਏਗਾ ਨਾ ਜਿਹਦੇ ਕਰਕੇ ਕਾਗਜ਼ ਵਾਪਸ ਲੈ ਲਏ ਤੁਸੀਂ, ਭਰੇ ਭਰ ਤਾਂ ਲਏ ਨੇ, ਇੰਨੀ ਹਿੰਮਤ ਨਹੀਂ ਪਈ ਵੀ ਜਾ ਕੇ ਜਮ੍ਹਾਂ ਕਰਾ ਦਿਓ।
ਨਹੀਂ ਮੈਨੂੰ ਨਹੀਂ ਮੈਨੂੰ ਡਰ ਕੋਈ ਨਹੀਂ ਹੈ ਜੀ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੈਨੂੰ ਡਰ ਕੋਈ ਨਹੀਂ ਹੈ।
ਹੂੰ
ਮੈਂ ਕਾਗਜ਼ ਭਰ ਵੀ ਦਊਂ, ਮੇਰਾ ਕੀ? ਉਹ ਜਦੋਂ ਵੋਟ ਪਾਉਣ ਵਾਲਾ ਤੇ ਫੋਨ ਕਰਕੇ ਪੁੱਛ ਰਿਹਾ ਕਿ ਮੈਂ ਵੋਟ ਪਾਵਾਂ ਕਿ ਨਾ ਪਾਵਾਂ।
ਹਾਂ,
ਸਮਝੋ ਹੁਣ ਮੇਰੀ ਗੱਲ ਨੂੰ, ਜਿਹਨੇ ਵੋਟ ਕਰਨੀ ਆ ਉਹ ਪੁੱਛ ਰਿਹਾ ਪਹਿਲਾਂ ਵੀ ਮੈਂ ਵੋਟ ਪਾ ਸਕਦਾ ਕਿ ਨਹੀਂ ਪਾ ਸਕਦਾ। ਜਿਹੜਾ ਦੂਸਰੇ ਨੰਬਰ 'ਤੇ ਵੋਟ ਪਾਉਣ ਤੋਂ ਵੀ ਡਰ ਰਿਹਾ, ਉਹ ਵੋਟ ਪਾਏਗਾ ਕਿ ਨਹੀਂ ਪਾਏਗਾ, ਕੀ ਗਰੰਟੀ? ਕਾਗਜ਼ ਭਰ ਕੇ ਵੀ ਫਾਇਦਾ ਕੀ?
ਤੁਸੀਂ ਆਪਣੀ ਵੀਡੀਓ ਦੇ ਵਿੱਚ ਇੱਕ ਵੱਡੀ ਗੱਲ ਕੀਤੀ ਸੀ ਕਿ ਈਪੋਕ ਏਪੋਕ ਨਾਂ ਦੀ ਇੱਕ ਪੂਰੀ ਕੋਡ ਵਰਡ ਹੈ, ਔਰ ਉਹ ਤੋਂ ਤੁਸੀਂ ਪੂਰਾ ਡੀਕੋਡ ਕਰਕੇ ਵੀ ਦੱਸਿਆ ਸੀ।
ਇੱਕ ਇਕੱਲਾ ਏਪੌਕ ਨਹੀਂ ਹੈ ਜੀ, ਮੈਂ ਤੁਹਾਡੇ ਸਾਹਮਣੇ ਇੱਥੇ ਮੀਡੀਆ 'ਚ ਸਾਰਾ ਹੀ ਖੋਲ੍ਹ ਦਿੰਦਾ।
ਹਾਂ, ਜ਼ਰੂਰ ਜ਼ਰੂਰ ਦੱਸਿਓ।
ਇਹ ਏਪੌਕ ਹੁੰਦਾ ਅਸੈਂਬਲੀ ਪਾਵਰ ਆਫ ਕੋਆਰਡੀਨੇਟਰ, ਉਹਦੇ ਉੱਪਰ ਲੱਗਿਆ ਹੋਇਆ ਐਲਪੌਕ Lok Sabha power of coordinator, ਉਹਦੇ ਉੱਪਰ ਲੱਗਿਆ ਹੋਇਆ Z POC zone power of coordinator, ਉਹਦੇ ਉੱਪਰ ਲੱਗਿਆ ਹੋਇਆ S POC state power of coordinator.
ਹੂੰ
ਇਸ ਸਿਸਟਮ ਦੇ ਨਾਲ ਜਿਹੜੀ ਉਹ ਪੰਜਾਬ ਦੀ ਸਰਕਾਰ ਚੱਲ ਰਹੀ ਆ।
ਸੰਵਿਧਾਨਿਕ ਅਹੁਦਾ ਜੀ
ਕੋਈ ਸੰਵਿਧਾਨਿਕ ਅਹੁਦਾ ਨਹੀਂ ਹੈ ਜੀ ਇਹ। ਇਹ ਤਾਂ ਪਾਲ ਇਹ ਤੇ ਦਿੱਲੀ ਟੀਮ ਦਾ ਅਹੁਦਾ ਹੈ।
ਇਹ ਕਿਹੜਾ ਅਹੁਦਾ, ਕਿੱਥੋਂ ਆਇਆ
ਐਮ ਐਲ ਏ ਪੰਜਾਬ ਦੇ ਲੋਕਾਂ ਨੇ ਚੁਣਿਆ ਹੈ ਤੇ ਅਸਲੀ ਐਮ ਐਲ ਏ ਤਾਂ ਸਟੇਟ ਪਾਵਰ ਆਫ ਕੋਆਰਡੀਨੇਟਰ ਹੈ। ਜੋ ਕਹਿ ਰਿਹਾ ਉੱਤੋਂ ਪਾਰਟੀ ਚੋਂ ਜੋ ਉਹਨੂੰ ਆਦੇਸ਼ ਆ ਰਿਹਾ ਸਟੇਟ ਪਾਵਰ ਆਫ ਕੋਆਰਡੀਨੇਟਰ ਨੂੰ, ਸਟੇਟ ਪਾਵਰ ਆਫ ਕੋਆਰਡੀਨੇਟਰ ਕਰ ਰਿਹਾ ਜ਼ੋਨ ਪਾਵਰ ਆਫ ਕੋਆਰਡੀਨੇਟਰ ਨੂੰ, ਜ਼ੋਨ ਪਾਵਰ ਆਫ ਕੋਆਰਡੀਨੇਟਰ ਸੰਦੇਸ਼ ਦੇ ਰਿਹਾ ਲੋਕ ਸਭਾ ਪਾਵਰ ਆਫ ਕੋਆਰਡੀਨੇਟਰ ਨੂੰ, ਤੇ ਲੋਕ ਸਭਾ ਪਾਵਰ ਆਫ ਕੋਆਰਡੀਨੇਟਰ ਦੇ ਰਿਹਾ ਅਸੈਂਬਲੀ ਪਾਵਰ ਆਫ ਕੋਆਰਡੀਨੇਟਰ ਨੂੰ। ਇਸ ਸਿਸਟਮ ਨਾਲ ਸਰਕਾਰ ਚੱਲ ਰਹੀ ਆ। ਉਹ ਕੋਈ ਸਰਕਾਰ ਸਰਕਾਰ ਦੇ ਤੌਰ 'ਤੇ ਥੋੜ੍ਹੀ ਚੱਲ ਰਹੀ ਹੈ, ਅਸਲੀਅਤ ਆਈ ਹੈ।
ਇਹ? ਤਾਂ ਤੁਸੀਂ ਤੁਸੀਂ ਕਹਿ ਰਹੇ ਹੋ ਕੋਈ ਕਿਸੇ ਐਮਐਲਏ ਨੂੰ ਕੋਈ ਇਤਰਾਜ਼ ਹੋਵੇ ਤਾਂ ਕੋਈ ਬੋਲੇ ਨਾ, ਬੋਲ ਤਾਂ ਕੋਈ ਨਹੀਂ ਰਿਹਾ।
ਡਰ ਹੈ, ਦੇਖ ਹੀ ਲਿਆ ਤੁਸੀਂ ਪਠਾਨ ਮਾਜਰਾ ਨਾਲ ਕੀ ਹੋਇਆ, ਅੱਗੇ ਕੁੰਵਰ ਵਿਜੇ ਪ੍ਰਤਾਪ ਜੀ ਨਾਲ ਕੀ ਹੋਇਆ।
ਡਰ ਕਾਹਦਾ?
ਮੇਰੀ ਕਿਹੜੀ ਫੀਤੀ ਲੱਗੀ ਜਿਹੜੀ ਲਾ ਲੈਣਗੇ?
ਤੇ ਤੁਹਾਨੂੰ ਡਰ ਨਹੀਂ ਲੱਗਦਾ ਪਿਆ?
ਮੇਰੀ ਕਿਹੜੀ ਫੀਤੀ ਹੈ ਜੀ ਜਿਹੜੀ ਲਾ ਲੈਣਗੇ? ਮੈਨੂੰ ਇਹ ਦੱਸੋ ਨਾ। ਮੈਨੂੰ ਅਹੁਦੇ ਮੈਨੂੰ
ਨਹੀਂ, ਪਠਾਨ ਮਾਜਰੇ ਦਾ ਹਾਸ਼ਰ ਦੇਖ ਕੇ ਫਿਰ ਵੀ ਤੁਸੀਂ ਦਲੇਰੀ ਕਿਵੇਂ ਕਰ?
ਦੇਖੋ, ਇਹ ਪੰਜਾਬ ਦੀ ਧਰਤੀ ਆ, ਇੱਕ ਨੂੰ ਮਾਰਨਗੇ ਦਸ ਜੰਮਣੇ ਨੇ।
ਹੂੰ ਅੱਛਾ।
ਇੱਕ ਨੂੰ ਮਾਰਨਗੇ, ਦਸ ਜੰਮਣੇ ਨੇ।
ਪਰ ਉੱਥੇ ਤੁਸੀਂ ਜ਼ਮੀਰ ਦੀ ਗੱਲ ਕੀਤੀ ਸੀ ਕਿ ਤੁਹਾਡਾ ਜ਼ਮੀਰ ਹੈ ਜਿਹੜਾ ਉਹ ਜਾਗ ਰਿਹਾ, ਬਾਕੀਆਂ ਦਾ ਜੇ ਜ਼ਮੀਰ ਨਹੀਂ ਜਾਗਿਆ।
ਨਹੀਂ, ਬਾਕੀਆਂ ਦਾ ਵੀ ਜਾਗਿਆ, ਇਹ ਨਹੀਂ ਹੈ ਕਿ ਨਹੀਂ ਜਾਗਿਆ, ਜਾਗਿਆ ਹੋਇਆ।
ਹੂੰ
ਪਤਾ ਤਾਂ ਹੁਣ ਲੱਗਣਾ ਨਾ ਚੌਵੀ ਤਰੀਕ ਨੂੰ ਇਲੈਕਸ਼ਨ ਦੇ ਵਿੱਚ। ਅੱਜ ਮੈਂ ਦੋ ਰੀਜਨ ਹੈ ਮੇਰੇ ਕਾਗਜ਼ ਨਾ ਭਰਨ ਦੇ। ਇੱਕ ਰੀਜਨ ਤੇ ਇਹ ਹੈ ਕਿ ਇਹਨਾਂ ਨੇ ਵੋਟ ਕਰਨੀ ਕਿ ਨਹੀਂ ਕਰਨੀ, ਹੈ ਨਾ, ਆਪਾਂ ਹਾਰ ਹੀ ਹੈ। ਇੱਕ ਰੀਜਨ ਹੈ, ਇੱਕ ਮੇਰਾ ਹੋਰ ਸਾਥੀ ਉਹਨੇ ਭਰੇ ਹੋਏ ਨੇ। ਜੇ ਅਸੀਂ ਦੋ ਜਣੇ ਹੋ ਜਾਂਗੇ, ਦੋਨਾਂ 'ਚ ਡਿਵਾਈਡ ਹੋਣਗੇ। ਜਿਹੜੇ ਬਾਗੀ ਐਮ ਐਲ ਏ ਨੇ, ਜਿਨ੍ਹਾਂ ਨੇ ਵਿਰੋਧ ਜਤਾਉਣਾ ਹੈ ਆਪਣਾ, ਸਾਨੂੰ ਵੀ ਪਤਾ ਹੈ ਕਿ ਜਤਾਉਣਾ, ਉਹ ਉਹਨਾਂ ਨੂੰ ਪਾਉਣਗੇ। ਹੋ ਸਕਦਾ ਹੈ ਟਰਾਈਡੈਂਟ ਵਾਲਾ ਹਾਰ ਜੇ। ਜੇ ਅਸੀਂ ਤਿੰਨੋਂ ਹੀ ਖੜੇ ਰਹਿੰਦੇ, ਫਿਰ ਉਹ ਨਹੀਂ ਸੀ ਜਿੱਤ ਸਕਦਾ। ਸਾਡੇ ਦੋਨਾਂ 'ਚੋਂ ਇੱਕ ਨੂੰ ਸੈਕਰੀਫਾਈ ਕਰਨਾ ਪੈਣਾ ਸੀ, ਉਹ ਕੀਤਾ।
ਓਕੇ। ਸਰਦਾਰ ਅਮਰਜੀਤ ਸਿੰਘ ਉਦੋਵਾਲੀ ਜੀ, ਤੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੀ ਦੇਰ ਹੋ ਚੁੱਕੀ?
ਮੈਂ ਤਾਂ ਸ਼ੁਰੂ ਤੋਂ ਹਾਂ, ਜਦੋਂ ਪਾਰਟੀ ਬਣੀ ਹੈ, ਹੋ ਗਏ ਕੋਈ ਤੇਰਾਂ ਸਾਲ।
ਸਾਲ ਕਿੰਨੇ ਹੋ ਗਏ? ਤੇਰਾਂ ਸਾਲ। ਇਹਨਾਂ ਤੇਰਾਂ ਸਾਲਾਂ ਦੇ ਵਿੱਚ ਅੱਜ ਜਾ ਕੇ ਤੁਹਾਨੂੰ ਤੇਰ੍ਹਵੇਂ ਸਾਲ ਦੇ ਵਿੱਚ ਇਹ ਬ੍ਰਹਮ ਗਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਤੇ ਦਿੱਲੀ ਤੋਂ ਚੱਲਦੀ ਹੈ, ਆਮ ਆਦਮੀ ਪਾਰਟੀ ਜਿਹੜੀ ਹੈ ਇਹਦੇ ਵਿੱਚ ਤੇ ਕੰਮ ਹੀ ਨਹੀਂ ਹੋ ਸਕਦਾ। ਆਮ ਆਦਮੀ ਪਾਰਟੀ ਦੇ ਉੱਤੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ। ਇਹ ਬ੍ਰਹਮ ਗਿਆਨ ਇਸ ਤੋਂ ਪਹਿਲਾਂ ਕਿਉਂ ਨਹੀਂ ਆਇਆ, ਹੁਣੀ ਕਿਉਂ ਆਇਆ ਤੁਹਾਨੂੰ?
ਨਹੀਂ ਨਹੀਂ, ਇਹ ਤੁਹਾਨੂੰ ਸ਼ਾਇਦ ਰਸਪਾਲ ਜੀ ਮੇਰੇ ਬਾਰੇ ਘੱਟ ਨੌਲੇਜ ਹੈ। ਮੈਂ ਬਾਈ ਦੇ ਵਿੱਚ ਵੀ ਇਹ ਆਬਜੈਕਸ਼ਨ ਚੁੱਕਿਆ ਸੀ, ਇਹ ਆਬਜੈਕਸ਼ਨ ਮੈਂ ਪੰਦਰਾਂ 'ਚ ਵੀ ਚੁੱਕਿਆ ਸੀ।
ਹੂੰ ਤੁਹਾਨੂੰ ਇਸੇ ਕਰਕੇ ਨੁਕਰੇ ਲਾ ਦਿੱਤਾ ਗਿਆ।
ਹੰਡਰਡ ਪਰਸੈਂਟ ਹੈ। ਉਹ ਤਾਂ ਜਿਹੜਾ ਬੋਲੇਗਾ, ਜੋ ਬੋਲੇ ਉਹ ਕੁੰਡਾ ਖੋਲੇ ਵਾਲਾ ਕੰਮ ਹੈ। ਉਹ ਜਿਹੜਾ ਬੋਲ ਰਿਹਾ ਉਹਦੇ ਨਾਲ ਹੋ ਰਿਹਾ, ਉਹ ਸਾਰਿਆਂ ਨੂੰ ਪਤਾ, ਉਹ ਤੇ ਸਾਰਿਆਂ ਨੂੰ ਦੇਖ ਹੀ ਰਿਹਾ।
ਤੇ ਫਿਰ ਕੀ ਕਰਨ ਡਏ ਸੀ ਪਾਰਟੀ 'ਚ, ਕੀ ਕਰਨ ਡਏ ਸੀ ਜਦੋਂ ਤੁਹਾਨੂੰ ਇਹ ਪਤਾ ਸੀਗਾ ਕਿ ਇਹ ਕੁਝ ਹੋਣਾ ਹੈ, ਤੇ ਫਿਰ ਉੱਥੇ ਕਰਨ ਕੀ ਡਏ ਸੀ?
ਨਹੀਂ, ਪਾਰਟੀ ਦੇ ਵਿੱਚ ਇੱਕ ਇਕੱਲਾ ਧੜਾ ਨਹੀਂ ਨਾ ਹੁੰਦਾ, ਪਾਰਟੀ 'ਚ ਬਹੁਤ ਧੜੇ ਹੁੰਦੇ ਨੇ। ਇੱਕ ਧੜਾ ਮੇਰੇ ਪੱਖ 'ਚ ਵੀ ਅੱਜ ਵੀ ਬੋਲ ਰਿਹਾ, ਇੱਕ ਧੜਾ ਮੇਰੇ ਪੱਖ 'ਚ ਕੋਈ ਸਹੀ ਕਰ ਰਿਹਾ, ਗਲਤ ਤਾਂ ਕਹਿ ਨਹੀਂ ਰਿਹਾ।
ਠੀਕ ਹੈ। ਅੱਛਾ, ਕੱਲ੍ਹ ਤੁਸੀਂ ਇੱਕ ਦਾਅਵਾ ਕੀਤਾ ਸੀ, ਬੜੀ ਵੱਡੀ ਭਵਿੱਖਬਾਣੀ ਕੀਤੀ ਸੀ, ਤੇ ਅੱਜ ਸਾਡੇ ਦਰਸ਼ਕ ਵੀ ਸੁਣਨਾ ਚਾਹੁੰਦੇ ਨੇ, ਇਹ ਸਤੱਤਰ ਦਿਨਾਂ ਵਾਲਾ ਰਾਜ ਕੀ ਹੈ? ਨੱਬੇ ਦਿਨ ਤੁਸੀਂ ਕਹਿੰਦੇ ਕਿ ਮੈਂ ਕਹਿ ਰਿਹਾ ਕਿ ਨੱਬੇ ਦਿਨਾਂ ਬਾਅਦ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਡਿੱਗ ਰਹੀ ਹੈ, ਤੇ ਸਤੱਤਰ ਦਿਨ ਹੋਰ ਰਹਿ ਗਏ ਨੇ, ਅਠੱਤਰ ਦਿਨ, ਅਠੱਤਰਵਾਂ ਦਿਨ ਹੈ, ਸਤੱਤਰ ਰਹਿ ਗਏ ਨੇ।
ਇਹ
ਇਹ ਜਰਾ ਕਿ ਦਾਅਵਾ ਨੂੰ ਥੋੜਾ ਕਲੀਅਰ ਕਰਿਓ, ਤੁਸੀਂ ਕਹਿਣਾ ਕੀ ਚਾਹ ਰਹੇ ਹੋ?
ਅੱਜ ਤੋਂ ਕੋਈ ਤੇਰਾਂ ਚੌਦਾਂ ਦਿਨ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਨੂੰ ਇਹ ਕਿਹਾ ਸੀ ਕਿ ਸੰਭਲ ਜਾਓ, ਨਹੀਂ ਤੇ ਸਰਕਾਰ ਜਾ ਰਹੀ ਆ।
ਹੂੰ ਠੀਕ ਹੈ,
ਉਹਨਾਂ ਮੈਨੂੰ ਪੁੱਛਿਆ ਕਿ ਕਾਰਨ? ਮੈਂ ਜੀ ਕਾਰਨ ਤੁਹਾਨੂੰ ਇੰਨਾ ਦੱਸਤਾ ਕਿ ਪੰਜਾਬ 'ਚੋਂ ਸਰਕਾਰ ਡੇਗਣ ਦੇ ਚਾਂਸ ਜ਼ਿਆਦਾ ਵੱਧਦੇ ਜਾ ਰਹੇ ਆ, ਉਹਦੀ ਕਮੀ ਜਿਹੜੀ ਹੈ ਜ਼ਿਆਦਾ, ਜਿਹੜੀ ਉਹਦਾ ਰੀਜਨ ਬਹੁਤ ਜਿਹੜਾ ਤੁਸੀਂ ਦਿੱਲੀ ਨੇ ਪ੍ਰੈਸ਼ਰ ਪੰਜਾਬ ਦੇ ਉੱਤੇ ਜ਼ਿਆਦਾ ਬਣਾ ਲਿਆ ਉਹ ਆ, ਔਰ ਇਹ ਤੁਹਾਨੂੰ ਹਟਾਉਣਾ ਪਊ।
ਹੂੰ ਹੂੰ
ਜੇ ਤੁਸੀਂ ਨਹੀਂ ਹਟਾਉਂਦੇ ਤੇ ਫਿਰ ਤੁਹਾਡਾ ਨੁਕਸਾਨ ਜਿਹੜਾ ਉਹ ਪਾਰਟੀ ਦਾ, ਸਰਕਾਰ ਦਾ ਹੋਣਾ ਹੈ, ਤੇ ਉਹ ਤੁਸੀਂ ਝੱਲ ਲਿਓ। ਅਗਲਿਆਂ ਨੇ ਟਾਰਗੇਟ ਆਪਣਾ ਨੱਬੇ ਦਿਨ ਦਾ ਮਿੱਥਿਆ ਹੋਇਆ, ਨੱਬੇ ਦਿਨਾਂ 'ਚ ਉਹਨਾਂ ਤੁਹਾਡੀ ਸਰਕਾਰ ਸੁੱਟ ਦੇਣੀ ਆ, ਮੇਥੋਂ ਤੁਸੀਂ ਲਿਖਾ ਲਓ। ਪਰ ਤੁਸੀਂ ਜੋ ਸੋਚ ਰਹੇ ਹੋ ਕਿ ਸ਼ਾਇਦ ਅੱਜ ਪਰਦੇ ਦੇ ਪਿੱਛੇ ਇੱਕ ਰਾਜ ਹੋਰ ਖੋਲ੍ਹਣ ਲੱਗਿਆ ਪਾਰਟੀ ਦਾ ਮੈਂ, ਸ਼ਾਇਦ ਪਰਦੇ ਦੇ ਪਿੱਛੇ ਅਸੀਂ ਬੀਜੇਪੀ ਨਾਲ ਹੱਥ ਮਿਲਾ ਲਿਆ ਬਿਹਾਰ ਦੀ ਇਲੈਕਸ਼ਨ ਕਰਕੇ।
ਜੀ,
ਤੁਸੀਂ ਦੇਖਿਆ ਹੁਣ ਉੱਥੇ ਐਲਾਨ ਹੋ ਗਿਆ ਬਿਹਾਰ 'ਚ ਕਿ ਆਮ ਆਦਮੀ ਪਾਰਟੀ ਲੜੇਗੀ ਇੱਕਦਮ ਸਡਨਲੀ।
ਹਾਂਜੀ,
ਉਹ ਕਿਉਂ ਹੋਇਆ?
ਹੂੰ
ਉਹ ਸਿਰਫ ਉੱਥੇ ਬੀਜੇਪੀ ਨੂੰ ਫਾਇਦਾ ਪਹੁੰਚਾਉਣ ਵਾਸਤੇ, ਆਪਣਾ ਆਪ ਬਚਾਉਣ ਵਾਸਤੇ ਹੋਇਆ।
ਹੂੰ
ਪਰ ਬੀਜੇਪੀ ਤਾਂ ਕਦੇ ਨਹੀਂ ਛੱਡਦੀ ਕਿਸੇ ਨੂੰ, ਉਹ ਤਾਂ ਕਦੇ ਵੀ ਨਹੀਂ ਛੱਡਣਗੇ।
ਜੀ।
ਉਹ ਲੱਗੇ ਹੋਏ ਨੇ, ਮੈਂ ਸਪਸ਼ਟ ਨਾਮ ਲੈ ਰਿਹਾ ਸਰ ਕਿ ਬੀਜੇਪੀ ਲੱਗੀ ਹੋਈ ਹੈ ਪੰਜਾਬ 'ਚੋਂ ਤੁਹਾਡੀ ਸਰਕਾਰ ਨੂੰ ਛੁੱਟਣ ਵਾਸਤੇ, ਔਰ ਉਹ ਤੇ ਚੱਲ ਰਿਹਾ ਕੰਮ ਆਲਰੇਡੀ।
ਹੂੰ
ਉਹ ਉਹਨਾਂ ਨੂੰ ਮੈਂ ਪਹਿਲਾਂ ਹੀ ਪਾਰਟੀ ਨੂੰ ਦੱਸਤਾ ਸੀ ਇਹ ਗੱਲ, ਮੈਂ ਤਾਂ ਉਦੋਂ ਤੋਂ ਹੀ ਗਿਣਤੀ ਸ਼ੁਰੂ ਕਰ ਦਿੱਤੀ ਕਿ ਅੱਜ ਤੁਹਾਨੂੰ ਮੈਂ ਦੱਸਤਾ, ਠੀਕ ਹੈ, ਜਿਸ ਦਿਨ ਕੰਮ ਸਟਾਰਟ ਹੋਏਗਾ ਉਸ ਦਿਨ ਮੈਂ ਗਿਣਤੀ ਸਟਾਰਟ ਕਰ ਦਿਆਂਗਾ। ਅੱਜ ਤੋਂ ਡੇਢ ਮਹੀਨਾ ਪਹਿਲਾਂ ਇਹ ਗੱਲ ਮੈਂ ਪਾਰਟੀ ਨੂੰ ਕਹੀ ਸੀ ਅਤੇ ਥੋੜ੍ਹੇ ਪੰਦਰਾਂ ਕੁ ਦਿਨ ਪਹਿਲਾਂ ਮੈਂ ਫਿਰ ਫੋਨ ਕਰਕੇ ਕਹਿ ਤਾ ਵੀ ਆਪਣੇ ਹੁਣ ਜੀ ਕਾਂਟਾ ਮੈਂ ਰੋਜ਼ ਇੱਕ 'ਤੇ ਮਾਰਨਾ ਸ਼ੁਰੂ ਕਰਤਾ, ਨੱਬੇ ਦਿਨਾਂ 'ਚ ਤੁਹਾਡੀ ਸਰਕਾਰ ਜਿਹੜੀ ਡਿੱਗ ਜਾਣੀ।
ਉਦੋਵਾਲੀ ਜੀ, ਨੱਬੇ ਦਿਨ ਤੁਹਾਡੇ ਹਿਸਾਬ ਨਾਲ ਕਿਹੜੀ ਤਰੀਕ ਨੂੰ ਪੂਰੇ ਹੋਣੇ ਨੇ?
ਹੁਣ ਤੁਸੀਂ ਆਪ ਹੀ ਲਾ ਲਓ ਜੀ, ਛਿਹੱਤਰ ਸਤੱਤਰ ਦਿਨ ਰਹਿ ਗਏ ਮਗਰ, ਤੇਰਾਂ ਤੇਰਾਂ ਚੌਦਾਂ ਹੋ ਚੁੱਕੇ ਆਲਰੇਡੀ,
ਠੀਕ ਹੈ ਜੀ। ਇਹਦਾ ਮਤਲਬ ਢਾਈ ਕੁ ਮਹੀਨੇ ਬਾਕੀ ਰਹਿ ਗਏ।
ਦੋ ਢਾਈ ਮਹੀਨੇ।
ਢਾਈ ਮਹੀਨਿਆਂ ਦੇ ਬਾਅਦ ਤੁਸੀਂ ਇਹ ਦਾਅਵਾ ਕਰ ਰਹੇ, ਤੇ ਜੇਕਰ ਐਦਾਂ ਦਾ ਕੁਝ ਨਹੀਂ ਹੁੰਦਾ ਤੇ ਆਪਾਂ ਕੀ ਸਮਝੀਏ ਫਿਰ? ਤੁਸੀਂ ਫਿਰ ਬਲੈਕਮੇਲਿੰਗ ਵਾਲਾ ਕੋਈ ਗੱਲ ਹੋ ਰਹੀ ਸੀ, ਦਬਕਾ ਮਾਰ ਰਹੇ ਸੀ, ਜਾਂ ਤੁਹਾਨੂੰ ਆਣ ਕੇ ਕੋਈ ਪੁੱਛਦਾ ਵੀ ਹਾਂ ਵੀ ਉਦੋਵਾਲੀ ਜੀ ਦੱਸੋ, ਆਓ ਬੈਠੀਏ ਗੱਲ ਕਰੀਏ, ਨਾ ਕਰੋ ਇਦਾਂ ਦੀ ਗੱਲਬਾਤ?
ਬਲੈਕਮੇਲਿੰਗ ਵਾਲੀ ਰਸਪਾਲ ਜੀ ਗੱਲ ਹੁੰਦੀ ਤੇ ਬਾਈ ਇਲੈਕਸ਼ਨ ਹੋਈ ਆ ਡੇਰਾ ਬਾਬਾ ਨਾਨਕ, ਮੈਂ ਇੰਡੀਪੈਂਡੈਂਟ ਭਰਦਾ ਔਰ ਬਲੈਕਮੇਲ ਕਰਕੇ ਕੁਝ ਵੀ ਲੈ ਜਾਂਦਾ। ਬਲੈਕਮੇਲਿੰਗ ਵਾਲੀ ਗੱਲ ਹੁੰਦੀ ਤੇ ਅੱਜ ਵੀ ਮੈਂ ਕਾਗਜ਼ ਭਰਦਾ, ਰੁਕਦਾ ਨਹੀਂ।
ਠੀਕ ਹੈ।
ਨਾ ਮੈਨੂੰ ਬਲੈਕਮੇਲ ਕਰਨਾ ਆਉਂਦਾ, ਨਾ ਮੈਨੂੰ ਲਾਲਚ ਹੈ ਕਿਸੇ ਗੱਲ ਦਾ ਤੇ ਨਾ ਖੌਫ। ਮੈਂ ਬਿਨਾਂ ਖੌਫ ਤੋਂ, ਬਿਨਾਂ ਲਾਲਚ ਤੋਂ ਚੱਲਦਾ, ਬਿਨਾਂ ਡਰ ਤੋਂ ਭੈ ਤੋਂ ਚੱਲਦਾ।
ਅੱਛਾ ਉਦੋਵਾਲੀ ਜੀ, ਤੁਸੀਂ ਇਹਦੇ 'ਚ ਇੱਕ ਗੱਲ ਮੰਨੀ ਹੈ ਕਿ ਤੁਸੀਂ ਕਿਸਾਨੀ ਅੰਦੋਲਨ ਜਿਹੜਾ ਹਾਈਜੈਕ ਕੀਤਾ, ਯਾਨੀ ਕਿ ਕਿਸਾਨਾਂ ਦੇ ਨਾਲ ਗੱਦਾਰੀ ਕੀਤੀ ਹੈ। ਗੱਦਾਰੀ ਕਿਉਂ ਕੀਤੀ?
ਨਹੀਂ, ਕਿਸਾਨਾਂ ਨਾਲ ਗੱਦਾਰੀ ਨਹੀਂ ਕੀਤੀ।
ਹੂੰ
ਕਿਸਾਨ ਅੰਦੋਲਨ ਹਾਈਜੈਕ ਦਾ ਮਤਲਬ ਸੀਗਾ ਕਿ ਜਿਹੜੇ ਕਿਸਾਨਾਂ ਦਾ ਅੰਦੋਲਨ ਦਾ ਫਾਇਦਾ ਸਾਰਾ ਪਾਰਟੀ ਨੂੰ ਪਹੁੰਚਿਆ। ਮਤਲਬ ਬਹੁਤ ਜ਼ਿਆਦਾ ਲੀਡਰਾਂ ਦੀਆਂ ਜਿਹੜੀਆਂ ਮੀਟਿੰਗਾਂ ਸੀਗੀਆਂ ਪਾਰਟੀ ਹਾਈ ਕਮਾਂਡ ਦੀਆਂ ਲੀਡਰਾਂ ਦੇ ਨਾਲ ਵੀ ਮੇਰੇ ਥਰੂ ਵੀ ਹੋਈਆਂ ਨੇ, ਉਹ ਕਰਵਾਈਆਂ ਨੇ।
ਹੂੰ
ਪਰ ਹਾਂ, ਇੱਕ ਗੱਲ ਹੋਰ ਕਹਿ ਦਿੰਦਾ ਕਿ ਮੈਂ ਬਾਈ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਦੱਸ ਦਿੱਤੀ ਸੀ, ਮੈਂ ਰਾਜੇਵਾਲ ਜੀ ਦੇ ਸੈਲਰ 'ਤੇ ਜਾ ਕੇ ਸਮਾਣਾ, ਉਹਨਾਂ ਦੇ ਸੈਲਰ 'ਤੇ, ਉਹਨਾਂ ਦੇ ਆਫਿਸ 'ਚ ਜਾ ਕੇ ਵੀ ਕਿਹਾ ਸੀ ਇਲੈਕਸ਼ਨ ਨਾ ਲੜੋ, ਇਹਦਾ ਜੇ ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਨਾ ਆਵੇ ਤੇ ਇਹਦੇ ਨਾਲ ਸਗੋਂ ਜ਼ਿਆਦਾ ਆਏਗੀ, ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਦਿਓਗੇ, ਕਿਉਂਕਿ ਜੋ ਅਸੀਂ ਪਾਰਟੀ ਨੇ ਖੇਡ ਖੇਡੀ ਹੋਈ ਉਹ ਤੁਸੀਂ ਉਸ ਜਾਲ 'ਚ ਫਸ ਚੁੱਕੇ ਹੋ, ਟਰੈਕ 'ਚ, ਔਰ ਤੁਸੀਂ ਇਸ ਚੀਜ਼ ਤੋਂ ਹਟ ਜਾਓ।
ਹੂੰ ਹੂੰ
ਪਰ ਉਹ ਨਹੀਂ ਮੰਨੇ। ਉਹ ਰਾਜੇਵਾਲ ਜੀ ਇਹ ਗੱਲ ਤੋਂ ਮੁਨਕਰ ਵੀ ਨਹੀਂ ਹੋ ਸਕਦੇ, ਕਿਉਂਕਿ ਮੈਂ ਤਾਂ ਉਹਨਾਂ ਦੇ ਸੈਲਰ 'ਤੇ ਖੁਦ ਮੇਰੇ ਨਾਲ ਬੰਦੇ ਵੀ ਸੀ, ਉਹ ਆਫੀਸ਼ੀਅਲੀ ਉਹਨਾਂ ਨੂੰ ਜਾ ਕੇ ਮਨ੍ਹਾ ਕੀਤਾ ਸੀ ਵੀ ਬਈ ਇਹ ਗਲਤ ਤੁਸੀਂ ਫੈਸਲਾ ਲੈ ਲਿਆ, ਇਹ ਗਲਤ ਡਿਸੀਜਨ ਹੈ, ਇਹਦੇ ਨਾਲ ਤਾਂ ਸਗੋਂ ਹੀ ਆਮ ਆਦਮੀ ਪਾਰਟੀ ਬਣਨੀ।
ਹੂੰ ਜੀ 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 ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਪਿੱਛੇ ਫਿਰ ਰਾਜੇਵਾਲ ਦਾ ਕੋਈ ਸਮਝੌਤਾ ਸੀ?
ਨਹੀਂ ਜੀ ਨਹੀਂ, ਰਾਜੇਵਾਲ ਜੀ ਦੀ ਮੀਟਿੰਗ ਜ਼ਰੂਰ ਹੋਈ ਸੀ।
ਨਾ ਨਾ, ਜਿਵੇਂ ਹੁਣ ਤੁਸੀਂ ਆਪ ਹੀ ਦੱਸ ਰਹੇ ਨੇ ਕਿ ਬੀਜੇਪੀ ਜਿਹੜੀ ਆਮ ਆਦਮੀ ਆਮ ਆਦਮੀ ਪਾਰਟੀ ਨੂੰ ਕਹਿ ਰਹੀ ਹੈ ਕਿ ਤੁਸੀਂ ਬਿਹਾਰ 'ਚ ਇਲੈਕਸ਼ਨ ਲੜੋ, ਹੋ ਸਕਦਾ ਕਿ ਇਸੇ ਤਰ੍ਹਾਂ ਰਾਜੇਵਾਲ ਨੂੰ ਆਮ ਆਦਮੀ ਪਾਰਟੀ ਨੇ ਕਿਹਾ ਵੀ ਤਗੜੇ ਹੋ ਇਲੈਕਸ਼ਨ ਲੜੋ ਤੁਸੀਂ।
ਮੀਟਿੰਗਾਂ ਨਹੀਂ, ਰਾਜੇਵਾਲ ਜੀ ਨੂੰ ਇਹ ਤਾਂ ਨਹੀਂ ਸੀ ਕਿਹਾ, ਰਾਜੇਵਾਲ ਜੀ ਨੂੰ ਸੀਐਮ ਚਿਹਰੇ ਦੀ ਆਫਰ ਜ਼ਰੂਰ ਸੀ, ਜੋ ਸੱਚਾਈ ਹੈ।
ਠੀਕ ਹੈ।
ਉਦੋਂ ਰਾਜੇਵਾਲ ਜੀ ਨੂੰ ਸੀਐਮ ਫੇਸ ਲਈ ਆਫਰ ਵੀ ਇੱਕ ਵਾਰ ਕੇਜਰੀਵਾਲ ਜੀ ਨੇ ਕੀਤਾ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਸ਼ਾਇਦ ਉਦੋਂ ਵੀ ਰੌਲਾ ਪਿਆ ਸੀ, ਇਸ ਗੱਲ ਦਾ ਪਤਾ ਹੀ ਨਹੀਂ ਸੀ।
ਤੁਹਾਡੇ ਕੋਲ ਇੰਨੇ ਗੁਪਤ ਰਾਜ ਨੇ ਆਮ ਆਦਮੀ ਪਾਰਟੀ ਦੇ, ਤੇ ਫਿਰ ਵੀ ਤੁਸੀਂ ਇਹ ਸਾਰਾ ਕੁਝ ਕਰਦੇ ਪਏ ਹੋ, ਤੇ ਆਮ ਆਦਮੀ ਪਾਰਟੀ ਨੇ ਕਿਤੇ ਤੁਹਾਨੂੰ ਕਾਲ ਕਰਕੇ ਇੱਕ ਅੱਜ ਜਦੋਂ ਦੀ ਇਹ ਸਾਰੀ ਕੱਲ੍ਹ ਦਾ ਕਾਲ ਤੁਹਾਡਾ ਵੀਡੀਓ ਵਾਇਰਲ ਹੋਈ ਹੈ, ਉਹਦੇ ਦੌਰਾਨ ਕਿਸੇ ਦਾ ਫੋਨ ਆਇਆ ਹੋਵੇ ਵੀ ਉਦੋਵਾਲੀ ਧਿਆਨ ਨਾਲ ਸਮਝ ਜਾ, ਬੰਦਾ ਬਣ ਜਾ, ਨਹੀਂ ਤੇ ਪਠਾਨ ਮਾਜਰੇ ਦਾ ਹਸ਼ਰ ਦੇਖ ਲਈ?
ਇੱਕ ਮੈਂ ਬੇਨਤੀ ਹੋਰ ਕਰਦਾ ਜੀ, ਇੱਕ ਸਿਆਣੇ ਨੇ ਕਿਹਾ ਹਾਥੀ ਜਿੰਦਾ ਲੱਖ ਦਾ ਅਤੇ ਮਰਿਆ ਸਵਾ ਲੱਖ ਦਾ ਹੁੰਦਾ।
ਠੀਕ ਹੈ।
ਪਾਰਟੀ ਨੂੰ ਇਹ ਪਤਾ ਹੈ ਕਿ ਇਹਦਾ ਨੁਕਸਾਨ ਕਰਨ ਨਾਲ ਫਾਇਦਾ ਘੱਟ ਅਤੇ ਨੁਕਸਾਨ ਜ਼ਿਆਦਾ ਹੋਣਾ ਹੈ, ਕਿਉਂਕਿ ਜੇ ਮੇਰਾ ਨੁਕਸਾਨ ਕੋਈ ਵੀ ਹੁੰਦਾ ਹੈ ਤਾਂ ਉਹ ਜੇ ਉਹ ਵੀ ਰਿਕਾਰਡ ਹੈ ਉਹ ਇੰਡੀਆ ਤੋਂ ਬਾਹਰ ਹੈ, ਉਹ ਮੇਰੇ ਨਾਲ ਗੁਪਤ ਖਤਮ ਨਹੀਂ ਹੋਣਾ, ਉਹ ਸਗੋਂ ਵੱਧ ਵਾਇਰਲ ਹੋਣਾ। ਔਰ ਇਸ ਕਰਕੇ ਪਾਰਟੀ ਵੀ ਉਸ ਚੀਜ਼ ਨੂੰ ਸਮਝਦੀ ਹੈ, ਇਸੇ ਕਰਕੇ ਹੀ ਸ਼ਾਇਦ ਮੈਨੂੰ ਅੱਜ ਤੱਕ ਨਹੀਂ ਛੇੜਿਆ।
ਇਹੋ ਜਿਹੀ ਕਿਹੜੀ ਕਮਜ਼ੋਰੀ ਉਦੋਵਾਲੀ ਜੀ ਪਾਰਟੀ ਦੀ ਤੁਹਾਡੇ ਕੋਲ ਕੀ ਹੈ ਇਹੋ ਜਿਹਾ?
ਬਹੁਤ ਕੁਝ ਬਹੁਤ ਕੁਝ ਹੁੰਦਾ ਜੀ, ਪਾਰਟੀ ਦਾ ਰਿਕਾਰਡ ਬਹੁਤ ਕੁਝ ਹੁੰਦਾ ਹੈ ਜਿਹੜਾ ਸਾਹਮਣੇ ਹੋਵੇ।
ਕੁਛ ਤੇ ਇਹੋ ਜਿਹਾ ਦੱਸੋ ਸਾਨੂੰ, ਤੇ ਦੱਸੋ ਸਾਨੂੰ ਪਤਾ ਲੱਗੇ ਕਿ ਉਦੋਵਾਲੀ ਵਾਕਿਆ ਹੀ ਇੱਕ ਉਹਨਾਂ ਦੀ ਉਹ ਹਾਰਡ ਡਿਸਕ ਹੈਗੀ ਆ ਕਿ ਜਿਹਦੇ ਵਿੱਚ ਇੰਨੀ ਪ੍ਰਾਈਵੇਸੀ ਪਈ, ਇੰਨਾ ਵੱਡਾ ਡਾਟਾ ਪਿਆ ਕਿ ਜਿੱਦਣ ਇਹ ਹਾਰਡ ਡਿਸਕ ਖੁੱਲ ਗਈ ਤੇ ਪਟਾਕੇ ਪਾ ਦੇਗੀ।
ਦੇਖੋ, ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਕਿ ਰਾਜੇਵਾਲ ਜੀ ਨੂੰ ਸੀ ਐਮ ਫੇਸ ਲਾਉਂਦੇ ਸੀ, ਉਸੇ ਤਰ੍ਹਾਂ ਹੀ ਨਵਜੋਤ ਸਿੱਧੂ ਜੀ ਨੂੰ ਸੀ ਐਮ ਫੇਸ ਲਾਉਂਦੇ ਸੀ। ਉਹ ਗਿਆ ਵੀ ਮੈਂ ਸੀ ਉਹਨਾਂ ਦੇ ਕੋਲ, ਉਹਨਾਂ ਦੇ ਜੋ ਮੈਨੂੰ ਮਿਲੇ ਅੱਗੇ ਜਸਮੀਤ ਸੋਢੀ ਜੀ, ਠੀਕ ਹੈ।
ਠੀਕ ਹੈ।
ਉਸ ਦੇ ਬਾਅਦ ਜਦੋਂ ਮੈਨੂੰ ਦਿੱਲੀ ਦੁਬਾਰਾ ਬੁਲਾਇਆ ਗਿਆ ਨਵਜੋਤ ਸਿੱਧੂ ਕੋਲ ਭੇਜ ਕੇ, ਅਤੇ ਮਨੀਸ਼ ਜੀ ਨੇ ਇਹ ਗੱਲ ਕਹੀ ਸੀਗੀ ਕਿ ਯਾਰ ਇਹ ਕਿਤੇ ਪਾਰਟੀ ਨਾ ਹਾਈਜੈਕ ਕਰ ਲਈ।
ਹੂੰ
ਮੈਂ ਤੁਹਾਨੂੰ ਇੱਕ <laughs> ਵਰਡ ਕਰਨ ਲੱਗਿਆ, ਅਤੇ ਮੈਂ ਹੱਸ ਕੇ ਇਹ ਗੱਲ ਕਹੀ ਕਿ ਜੇ ਡਰ ਆ ਆਪਾਂ ਨੂੰ ਤਾਂ ਆਪਾਂ ਫਿਰ ਭੇਜਦੇ ਕਿਉਂ ਆ, ਵੀ ਫਿਰ ਤੁਸੀਂ ਸਾਨੂੰ ਕਿਉਂ ਭੇਜ ਰਹੇ ਹੋ, ਕੋਈ ਹੋਰ ਬੰਦਾ ਹਾਇਰ ਕਰ ਲਓ, ਅੱਜ ਤੋਂ ਬਾਅਦ ਮੈਨੂੰ ਇਸ ਕੰਮ ਵਾਸਤੇ ਨਾ ਭੇਜੋ।
ਹੂੰ
ਸ਼ਾਇਦ ਜਸਮੀਤ ਸੋਢੀ ਜੀ ਵੀ ਜਾਣਦੇ ਆ, ਮੈਂ ਕਾਲ 'ਤੇ ਵੀ ਉਹਨਾਂ ਨੂੰ ਕਹੀ ਕਿ ਬਾਈ ਦੇਖਿਓ, ਮਤਲਬ ਮੈਨੂੰ ਡਾਵਾਂਡੋਲ ਜਿਹਾ ਕੰਮ ਜਾਪਦਾ, ਮੇਰੇ ਭਰੋਸੇ 'ਤੇ ਨਾ ਆ ਜਾਇਓ ਕਿਤੇ, ਹੈ ਨਾ, ਕਿਉਂਕਿ ਪਹਿਲਾਂ ਸੁਰਤਪੁਰ ਜੀ ਨਾਲ ਇਸ ਤਰ੍ਹਾਂ ਹੋ ਚੁੱਕਿਆ ਸੀ, ਉਹ ਫੂਲਕਾ ਜੀ ਨਾਲ ਹੋਇਆ, ਗੁਰਪ੍ਰੀਤ ਘੁੱਗੀ ਨਾਲ ਹੋਇਆ, ਕਾਫੀ ਲੋਕਾਂ ਨਾਲ ਇਸ ਤਰ੍ਹਾਂ ਦੀ ਮਤਲਬ ਜਿਹੜੀ ਸੀ ਉਹ ਮਿਸਅੰਡਰਸਟੈਂਡਿੰਗ ਦੇ ਨਾਲ
ਠੀਕ ਹੈ। ਫਿਰ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਦਰਅਸਲ ਹੈ ਕੀ ਹੈ ਤੇ ਪੰਜਾਬ ਦੇ ਨਾਲ ਖੇਡ ਚੱਲ ਕੀ ਰਹੀ ਹੈ? ਤੁਸੀਂ ਤਾਂ ਬਹੁਤ ਅੰਦਰ ਵਿਚਰੇ ਹੋ, ਸਰਕਾਰ ਵੀ ਬਣ ਚੁੱਕੀ ਹੈ, ਪਿਛਲੀ ਵਾਰੀ ਵੀ ਕਾਫੀ ਐਮਐਲਏ ਸੀ ਇਹਨਾਂ ਦੇ ਔਰ ਐਤਕੀ ਇਹਨਾਂ ਦੀ ਸਰਕਾਰ ਵੀ ਬਣੀ ਹੈ, ਤੇ ਹੁਣ ਮੌਜੂਦਾ ਹਾਲਾਤ ਕੀ ਹੈ ਤੇ ਅੱਗੋਂ ਭਵਿੱਖ ਕੀ ਹੈ?
ਹੋਇਆ। ਦੇਖੋ, ਹਰ ਚੀਜ਼ ਦੀ ਨਾ ਮਨਿਆਦ ਹੁੰਦੀ ਹੈ।
ਠੀਕ ਹੈ।
ਮੰਨ ਲਓ ਆਪਾਂ ਗੱਡੀ ਲੈਂਦੇ, ਉਹਦੀ ਦਸ ਸਾਲ ਮਨਿਆਦ ਹੈ, ਹੈ ਨਾ, ਪੈਟਰੋਲ ਵਾਲੀ ਦੀ ਪੰਦਰਾਂ ਸਾਲ ਮਨਿਆਦ ਹੈ।
ਹੂੰ
ਸੋ ਮੈਨੂੰ ਜੋ ਮਹਿਸੂਸ ਹੋ ਰਿਹਾ ਆਪਣੀ ਪਾਰਟੀ ਦਾ ਦੁੱਖ ਬਹੁਤ ਹੈ, ਕਿਉਂਕਿ ਜਿਹੜੀ ਚੀਜ਼ ਹੱਥ ਨਾਲ ਬਣਾਈ ਹੁੰਦੀ ਹੈ ਨਾ, ਉਹਦਾ ਦਰਦ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਆਪ ਪਾਲੀ ਸਾਰਾ ਕੁਝ ਕੀਤਾ ਨਾ, ਇੰਨੇ ਸਾਲ ਮਿਹਨਤ, ਅਤੇ ਉਸ ਦਰਦ ਕਰਕੇ ਹੀ ਅਸੀਂ ਪਾਰਟੀ ਨੂੰ ਦੱਸੀ ਜਾ ਰਹੇ ਸੀ ਕਿ ਮਤਲਬ ਤੁਸੀਂ ਸੰਭਲ ਜਾਓ ਜੀ, ਆਹ ਗੱਲਾਂ ਹੈ ਨਾ ਗਲਤ ਹੈ, ਗਲਤ ਹੈ, ਗਲਤ ਤੁਸੀਂ ਕਰ ਰਹੇ ਹੋ ਸਾਰਾ ਕੁਝ, ਅਤੇ ਤੁਹਾਨੂੰ ਆਪਣੇ ਆਪ ਨੂੰ ਸੁਧਾਰ ਕਰਨਾ ਪਊ।
ਠੀਕ ਹੈ।
ਮੈਂ ਉਹ ਇਹ ਜ਼ਰੂਰ ਕਹਿ ਦਿੰਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਫਿਊਚਰ ਹੈ ਨਾ, ਬਾਰਾਂ ਟੂ ਸਤਾਈ ਆ, ਬਾਰਾਂ 'ਚ ਰਾਈਜ਼ ਹੋਈ, ਸਤਾਈ 'ਚ ਖਤਮ। ਇਹ ਸਾਡੀ ਪਾਰਟੀ ਦਾ ਰਾਈਜ਼ ਇੱਕ ਸਿਰਫ ਸਾਡੀ ਪਾਰਟੀ ਦਾ ਲੀਡਰ ਹੈ, ਚਿਹਰਾ ਹੈ ਜਿਹੜਾ ਸੰਭਲ ਸਕਦਾ ਹੈ ਪਾਰਟੀ ਨੂੰ, ਉਹ ਹੈ ਸੰਜੇ ਸਿੰਘ।
ਹੂੰ
ਸੰਜੇ ਸਿੰਘ ਦੇ ਇਲਾਵਾ ਕਿਸੇ 'ਚ ਦਮ ਨਹੀਂ ਹੈ ਕਿ ਉਹ ਪਾਰਟੀ ਨੂੰ ਸੰਭਲ ਜਾਏ। ਮੈਂ ਦਾਅਵਾ ਕਰਦਾ ਤੁਹਾਡੇ ਇਸ ਚੈਨਲ ਤੋਂ ਕਿ ਸਤਾਈ ਆਉਣ ਤੋਂ ਪਹਿਲਾਂ ਪਹਿਲਾਂ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹੋਣਗੇ।
ਹੂੰ
ਮੈਂ ਅੱਜ ਤੁਹਾਨੂੰ ਇਹ ਗੱਲ ਇੱਥੇ ਦਾਅਵਾ ਕਰਕੇ ਜਾਂਦਾ ਇਹ ਗੱਲ ਦਾ, ਜੇ ਗਲਤ ਨਿਕਲੇਗੀ ਤਾਂ ਫਿਰ ਕੀ।
ਪੰਜਾਬ ਦੇ ਕਿੰਨੇ ਐਮਐਲਏ, ਕਿੰਨੇ ਲੀਡਰ, ਕਿੰਨੇ ਮੰਤਰੀ ਨੇ ਜਿਹੜੇ ਇਸ ਵੇਲੇ ਬੀਜੇਪੀ ਦੇ ਸੰਪਰਕ 'ਚ ਨੇ, ਤੇ ਕੀ ਜਿਹੜੇ ਬਾਕੀ ਸਤੱਤਰ ਕੁ ਦਿਨ ਰਹਿ ਗਏ, ਢਾਈ ਕੁ ਮਹੀਨੇ ਰਹਿ ਗਏ ਨੇ, ਇਹ ਲੋਕ ਬੀਜੇਪੀ 'ਚ ਜਾ ਰਹੇ ਨੇ, ਗਵਰਨਰ ਰਾਜ ਆ ਰਿਹਾ ਕਿ ਜਾਂ ਬੀਜੇਪੀ ਸਰਕਾਰ ਜਿਹੜੀ ਹੈ ਉਹ ਇਹ ਬੀਜੇਪੀ 'ਚ ਜਾ ਕੇ ਤੇ ਬੀਜੇਪੀ ਦੀ ਸਰਕਾਰ ਹੈ?
ਨਹੀਂ ਜੀ, ਉਹ ਦੇਖੋ, ਮੈਂ ਇੱਕ ਗੱਲ ਨਾ ਪੰਜਾਬੀ ਦੀ ਬੋਲੀ ਹੈ ਇੱਕ, ਬਾਪੂ ਤੇਰੇ ਦੀ ਸੰਗੀ ਘੁੱਟਾਂ ਬਾਕੀ ਟੱਬਰ ਮੇਰਾ, ਹੈ ਨਾ।
ਜੀ।
ਤੇ ਜਦੋਂ ਉੱਪਰਲੀ ਲੋਬੀ ਨੇ ਤੇ ਉਹਨਾਂ ਨਾਲ ਹੱਥ ਮਿਲਾ ਲਿਆ ਬੀਜੇਪੀ ਨਾਲ, ਅੱਜ ਬਿਹਾਰ ਦੇ ਵਿੱਚ ਜਾ ਕੇ ਉਹ ਕਰਨ ਦੇ, ਹੁਣ ਹੇਠਲੇ ਵਾਲੇ ਨੂੰ ਕਿੱਦਾਂ ਬੋਲ ਸਕਦੇ ਵੀ ਤੂੰ ਨਾ ਜਾਈਂ?
ਠੀਕ ਹੈ,
ਸਮਝੋ ਨਾ ਗੱਲ ਨੂੰ, ਇਹ ਇੱਕ ਸਮਝਣ ਦੀ ਗੱਲ ਹੈ ਕਿ ਜਦੋਂ ਅਸੀਂ ਉੱਪਰ ਤੇ ਆਪਣਾ ਸਮਝੌਤਾ ਕਰ ਲਿਆ, ਹੇਠਾਂ ਜੇ ਕੋਈ ਜਾਊ ਉਹ ਵੀ ਫਿਰ ਅੱਖਾਂ ਵਿਖਾਏਗਾ ਤੂੰ ਕਿੱਦਾਂ ਕਰ ਲੇਗਾ।
ਇਸ਼ਾਰਾ ਹੋ ਗਿਆ। ਉਹ ਤੋਂ ਬਾਅਦ ਜੀ ਮੇਰਾ ਸਵਾਲ ਇਹ ਹੈਗਾ, ਤੁਸੀਂ ਦਾਅਵਾ ਕਰ ਰਹੇ ਹੋ, ਇਹਦਾ ਮਤਲਬ ਤੁਹਾਨੂੰ ਅੰਦਰਲੀਆਂ ਗੱਲਾਂ ਜਿਹੜੀਆਂ ਸਾਰੀਆਂ ਪਤਾ ਨੇ, ਤੇ ਕਿਹੜੇ ਕਿਹੜੇ ਬੰਦੇ ਨੇ, ਕਿੰਨੇ ਕੁ ਐਮਐਲਏ ਨੇ ਜਿਨ੍ਹਾਂ ਦਾ ਜ਼ਮੀਰ ਜਾਗਿਆ? ਜੇਕਰ ਜਾਗ ਚੁੱਕਾ ਹੈ ਤਾਂ ਉਹ ਜ਼ਮੀਰ ਬੀਜੇਪੀ ਵੱਲ ਨੂੰ ਜਾ ਕੇ ਜਾਗਣ ਲੱਗਾ ਉਹਨਾਂ ਦਾ, ਉਧਰ ਨੂੰ ਜਾ ਲੈਣਗੇ, ਹੱਥ ਮਿਲਾ ਲੈਣਗੇ। ਉਹਨਾਂ ਦੇ ਮਨਾਂ ਦੇ ਵਿੱਚ ਗੁੱਸਾ ਗਿਲਾ ਹੈ ਕਿ ਸਾਡੇ ਨਾਲ ਜੋ ਹੋਇਆ ਅਸੀਂ ਇਹਦਾ ਬਦਲਾ ਲੈਣਾ ਜਾਂ ਅਸੀਂ ਇਹਦਾ ਸਬਕ ਸਿਖਾਉਣਾ, ਇਹਦੇ ਬਾਰੇ ਕੋਈ ਉਹਨਾਂ ਦੇ ਮਨ 'ਚ ਗੱਲ ਚੱਲਦੀ ਹੈ?
ਹੰਡਰਡ ਪਰਸੈਂਟ ਚੱਲਦੀ ਹੈ, ਹੰਡਰਡ ਪਰਸੈਂਟ ਚੱਲਦੀ ਹੈ, ਹੰਡਰਡ ਪਰਸੈਂਟ ਚੱਲਦੀ ਹੈ।
ਚੱਲਦੀ ਹੈ। ਹੂੰ ਇਹ ਵੀ ਉਹਨਾਂ ਨੂੰ ਪਤਾ ਵੀ ਆਉਣ ਵਾਲੀ ਵਿਧਾਨ ਸਭਾ 'ਚ ਉਹਨਾਂ ਨੂੰ ਟਿਕਟ ਨਹੀਂ ਮਿਲਣੀ।
ਔਰ ਮੈਂ ਇੱਕ ਬੇਨਤੀ ਕਰਦੇ ਹਾਂ ਜੀ, ਦੇਖੋ ਸਿਆਣੇ ਨੇ ਕਿਹਾ ਅੱਗੇ ਸਮੁੰਦਰ ਪਿੱਛੇ ਖਾਈ, ਉਹਨਾਂ ਦੇ ਹਾਲਾਤ ਉਹ ਨੇ।
ਹੂੰ
ਉਹ ਕਹਿੰਦੇ ਵੀ ਹੁਣ ਅੱਗੇ ਤਾਂ ਲੋਕ ਸਾਨੂੰ ਕੁੱਟਣ ਮਾਰਨ ਨੂੰ ਫਿਰਦੇ ਨੇ, ਕਰਨ ਵਾਲੇ ਕਰਤੂਤਾਂ ਤੁਸੀਂ, ਅਸੀਂ ਜੁੱਤੀਆਂ ਕਿਉਂ ਖਾਈਏ? ਹੁਣ ਅਗਲਾ ਵੀ ਇਹ ਸੋਚਦਾ ਵੀ ਮੌਕਾ ਆਇਆ, ਜੇ ਹੁਣ ਨਾ ਮੈਂ ਸੰਭਲਿਆ ਮੁੜ ਕੇ ਸੰਭਲਾਂਗਾ ਕਦੋਂ?
ਹੂੰ
ਹੋਰ ਤਿੰਨ ਚਾਰ ਮਹੀਨਿਆਂ ਬਾਅਦ ਅਗਰ ਉਹ ਜਾ ਕੇ ਕਹਿੰਦੇ ਤੇ ਫਿਰ ਲੋਕਾਂ ਨੇ ਮੰਨਣਾ ਸੀ?
ਹੂੰ
ਉਹਨਾਂ ਨੇ ਕਹਿਣਾ ਸੀ ਹੁਣ ਤੇ ਸਿਸਟਮ ਹੀ ਸਾਰਾ ਬਦਲ ਗਿਆ ਹੁਣ ਕਦੋਂ।
ਆਪਣੀ ਵੀਡੀਓ 'ਚ ਬੜੇ ਸਖਤ ਸ਼ਬਦ ਤੁਸੀਂ ਵਰਤੇ ਨੇ, ਛਿੱਤਰ ਮਾਰਨਗੇ, ਇਸ ਤਰ੍ਹਾਂ ਕਰਨਗੇ, ਇਹ ਸਖਤ, ਬੜੇ ਸਖਤ।
ਉਹ ਤਾਂ ਵੱਜ ਰਹੇ ਆ ਜੀ, ਆਲਰੇਡੀ ਵੱਜ ਰਹੇ ਆ, ਆਲਰੇਡੀ ਵੱਜ ਆਲਰੇਡੀ ਵੱਜ ਰਹੇ ਆ ਜੀ, ਆਲਰੇਡੀ ਵੱਜ ਰਹੇ, ਤੁਸੀਂ ਦੇਖ ਹੀ ਰਹੇ ਹੋ, ਆਮ ਹੀ ਮੀਡੀਆ 'ਚ ਚੱਲ ਰਿਹਾ, ਆਲਰੇਡੀ ਵੱਜ ਰਹੇ।
ਹੂੰ ਉਹ ਤੇ ਦਾਅਵਾ ਕਰ ਰਹੇ ਸਤਾਈ ਦੇ ਵਿੱਚ ਅਸੀਂ ਰਿਪੀਟ ਹੋ ਰਹੀ ਹੈ ਆਮ ਆਦਮੀ ਪਾਰਟੀ।
ਮੈਂ ਕਹਿ ਰਿਹਾ ਛੱਬੀ ਤੋਂ ਪਹਿਲਾਂ ਡਿੱਗ ਰਹੀ,
ਛੱਬੀ ਤੋਂ ਪਹਿਲਾਂ ਕਹਿ ਰਹੇ ਹੋ ਤੁਸੀਂ?
ਮੈਂ ਕਹਿ ਰਿਹਾ ਕਿ ਛੱਬੀ ਤੋਂ ਪਹਿਲਾਂ ਸਰਕਾਰ ਡਿੱਗ ਰਹੀ ਹੈ। ਦਾਅਵਾ ਕਰਨ ਦੀ ਕਿਹੜੀ ਗੱਲ, ਮੈਂ ਵੀ ਕਰ ਰਿਹਾ ਨਾ ਦਾਅਵਾ, ਹੁਣ ਸੱਚ ਕੀ ਨਿਕਲਦਾ ਪਤਾ ਲੱਗ ਜਾਏਗਾ। ਕਹਿ ਰਹੇ ਸੀ ਕਿ ਰਾਜ ਸਭਾ 'ਚ ਵਿਰੋਧ ਨਹੀਂ ਹੋਣਾ, ਮੈਂ ਸਾਹਮਣੇ ਖੜਾ। ਕਹਿ ਰਹੇ ਸੀ ਰਾਜ ਸਭਾ 'ਚ ਕਿਸੇ ਨੇ ਕਾਗਜ਼ ਨਹੀਂ ਭਰਨੇ, ਚਤੁਰਵੇਦੀ ਜੀ ਨੇ ਭਰੇ ਹੋਏ ਨੇ।
ਜੀ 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 ਜੀ
ਕਿੱਦਾਂ ਆਪਾਂ ਕਹਿ ਰਹੇ ਹਾਂ ਕਿ ਇਹ ਜਿਹੜੇ ਹਰ ਦਾਅਵਾ ਉਹ ਸੱਚਾ?
ਹਾਂ, ਨਵਨੀਤ। ਅੱਛਾ, ਨਵਨੀਤ ਚਤੁਰਵੇਦੀ ਕਹਿ ਰਹੇ ਨੇ ਕਿ ਚੌਵੀ ਤਰੀਕ ਨੂੰ ਅਠਾਹਠ ਐਮਐਲਏ ਨੇ ਨਾ ਜਿਹੜੇ, ਉਹ ਵੱਡਾ ਧਮਾਕਾ ਕਰਨਗੇ, ਅਠਾਹਠ ਐਮਐਲਏ ਉਹਨਾਂ ਦੇ ਨਾਲ ਨੇ। ਇਹ ਹੈ ਇਹ ਗਿਣਤੀ ਵੱਧ ਵੀ ਸਕਦੀ ਹੈ।
ਵੱਧ ਵੀ ਸਕਦੇ, ਵੱਧ ਵੀ ਸਕਦੇ ਆ, ਵੱਧ ਵੀ ਸਕਦੇ,
ਤੁਹਾਡੇ ਧਿਆਨ 'ਚ ਹੈ ਸਾਰਾ ਕੁਝ?
ਬਿਲਕੁਲ ਧਿਆਨ 'ਚ
ਤੇ ਜਿਹੜੇ ਦਸ ਐਮਐਲਏ, ਗਿਆਰਾਂ ਐਮਐਲਏ ਉਹਨਾਂ ਦੇ ਨਾਲ ਨੇ, ਜਦੋਂ ਕਾਗਜ਼ ਭਰੀਦੇ ਆ ਉਦੋਂ ਦਸ ਦੇ ਸਾਈਨ ਤੇ ਚਾਹੀਦੇ ਹੀ ਹੈ ਨਾ ਉਹ।
ਜੀ। ਦਸ ਨਹੀਂ ਹੈ ਇਕੱਲੇ, ਇਹੀ ਤਾਂ ਅੱਜ ਮੈਂ ਕਾਗਜ਼ਾਂ ਤੋਂ ਕਿਉਂ ਰੁਕਿਆ, ਕਿਉਂਕਿ ਉਹ ਸਾਡੇ ਡਿਸਟਰੀਬਿਊਟ ਹੋ ਜਾਣੇ ਸੀ।
ਹੂੰ ਠੀਕ ਹੈ।
ਅੱਜ ਹੁਣ ਇੱਕ ਜਾਣੇ ਕੋਲ ਚਲੇ ਜਾਣ। ਮੈਨੂੰ ਰਾਜ ਸਭਾ ਦਾ ਮੈਂ ਪਹਿਲਾਂ ਵੀ ਦੱਸਿਆ, ਰਾਜ ਸਭਾ ਦਾ ਕੋਈ ਮਾਇਨੇ ਨਹੀਂ ਹੈ ਮੇਰੇ ਵਾਸਤੇ ਕਿ ਰਾਜ ਸਭਾ ਹੀ ਜਾਣਾ, ਕੋਈ ਮੈਨੂੰ ਲਾਲਚ ਨਹੀਂ ਹੈ। ਮੈਂ ਕਹਿੰਦਾ ਪਾਰਟੀ ਕਿਸੇ ਵੀ ਵਰਕਰ ਨੂੰ ਦਿੰਦੀ, ਵਲੰਟੀਅਰ ਨੂੰ ਦਿੰਦੀ, ਮੈਂ ਆਪ ਸਰੋਪਾ ਪਾ ਕੇ ਆਉਂਦਾ।
ਅਗਲਾ ਏਜੰਡਾ ਕੀ ਤੁਹਾਡਾ?
ਰਾਈਟ, ਮੈਂ ਦਿਖਾ ਦਿੰਦਾ ਤੁਹਾਨੂੰ ਕਿ ਮੇਰਾ ਕੀਤਾ ਹੋਇਆ ਇਹ ਗਜ। ਮੈਂ ਦਾਅਵਾ ਕੀਤਾ ਡੇਰਾ ਬਾਬਾ ਨਾਨਕ 'ਚ ਬਾਈ ਇਲੈਕਸ਼ਨ ਦੇ ਵਿੱਚ ਗੁਰਦੀਪ ਰੰਧਾਵਾ ਜੀ ਨੂੰ ਟਿਕਟ ਮਿਲੀ, ਮੈਂ ਸਰੋਪਾ ਪਾ ਕੇ ਆਇਆ।
ਹੂੰ ਹੂੰ
ਇੱਥੇ ਵੀ ਰਾਜ ਸਭਾ ਦੇ ਵਿੱਚ ਕਿਸੇ ਵਰਕਰ ਨੂੰ, ਕਿਸੇ ਵਲੰਟੀਅਰ ਨੂੰ ਦਿੰਦੇ, ਮੈਂ ਸਰਪਾਓ ਪਾ ਕੇ ਆਉਂਦਾ। ਮੇਰਾ ਵਿਰੋਧ ਇਹ ਆ ਕਿ ਜਿੱਥੇ ਪੰਜਾਬ ਲੜ ਰਿਹਾ, ਪੰਜਾਬ ਦੇ ਕਿਸਾਨ ਲੜ ਰਹੇ ਕੋਆਪਰੇਟਰ ਨੂੰ, ਔਰ ਅਸੀਂ ਉਸ ਕੋਆਪਰੇਟਰ ਨੂੰ ਇਨਾਮ ਦੇ ਰਹੇ ਹਾਂ।
ਤੁਸੀਂ ਆਮ ਆਦਮੀ ਪਾਰਟੀ ਛੱਡੀ ਹੈ, ਛੱਡਣੀ ਹੈ ਜਾਂ ਰਹਿਣਾ ਆਮ ਆਦਮੀ ਪਾਰਟੀ 'ਚ ਬਸ ਵਿਰੋਧ ਹੀ ਕਰਨਾ?
ਨਹੀਂ, ਮੇਰਾ ਜੰਮਿਆ ਮਰਨਾ ਆਮ ਆਦਮੀ ਪਾਰਟੀ 'ਚ ਹੈ, ਪਰ ਗਲਤ ਨੂੰ ਗਲਤ ਕਹਿਣਾ।
ਗਲਤ ਨੂੰ ਗਲਤ
ਪਾਰਟੀ ਕੱਢਣਾ ਚਾਹੁੰਦੀ ਅੱਜ ਕੱਢਦੇ, ਕੋਈ ਪ੍ਰੋਬਲਮ ਨਹੀਂ, ਪਰ ਗਲਤ ਕਰਨਗੇ ਤਾਂ ਗਲਤ ਬੋਲਾਂਗਾ,
ਗਲਤ ਕਰੋ ਕਰੇਗਾ ਕੋਈ ਵੀ ਤਾਂ ਤੁਸੀਂ ਆਵਾਜ਼ ਬੁਲੰਦ ਜਿਹੜੀ ਹੈ ਜ਼ਰੂਰ ਕਰੋਗੇ।
ਗਲਤ ਬੋਲਾਂਗਾ, ਆਵਾਜ਼ ਬੁਲੰਦ ਰਹੇਗੀ ਬਸ। ਬਿਲਕੁਲ।
ਸੋ ਇਸ ਸਾਡੇ ਨਾਲ ਸਰਦਾਰ ਅਮਰਜੀਤ ਸਿੰਘ ਉਦੋਵਾਲੀ, ਬਗਾਵਤੀ ਸੁਰ ਨੇ, ਤਿੱਖੇ ਸੁਰ ਨੇ, ਰਹਿਣਗੇ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ ਛੱਡੀ ਨਹੀਂ ਹੈ, ਬਸ ਬਗਾਵਤੀ ਸੁਰ ਨੇ, ਕਿਉਂਕਿ ਪੰਜਾਬ ਦੀ ਖਾਸ ਕਰਕੇ ਮਾਝੇ ਦੀ ਮਿੱਟੀ ਜਿਹੜੀ ਹੈ ਇਹ ਹਮੇਸ਼ਾ ਹੀ ਅਣਖ ਵਾਲੀ ਹੈ, ਗੈਰਤ ਵਾਲੀ ਹੈ, ਔਰ ਜਦ ਵੀ ਕਦੇ ਕੋਈ ਭੀੜ ਬਣਦੀ ਹੈ ਜਾਂ ਫਿਰ ਗੱਲ ਜਿਹੜੀ ਹੈ ਅਣਖਾਂ ਤੇ ਆ ਜਾਂਦੀ ਤੇ ਫਿਰ ਵੰਗਾਰਦੇ ਵੀ ਨੇ ਔਰ ਬਗਾਵਤ ਵੀ ਕਰ ਹੀ ਦਿੰਦੇ ਨੇ। ਸੋ ਬਗਾਵਤੀ ਸੁਰ ਨੇ ਇਹਨਾਂ ਦੇ। ਇਹਨਾਂ ਦੇ ਮੁਤਾਬਕ ਬੜਾ ਦਾਅਵਾ ਸਖਤ ਹੈ ਕਿ ਨੱਬੇ ਦਿਨਾਂ ਦੇ ਅੰਦਰ ਇਹ ਸਰਕਾਰ ਜਿਹੜੀ ਹੈ ਇਹ ਡਿੱਗਣ ਵਾਲੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ। ਤੋਂ ਕਹਿੰਦੇ ਨੇ ਕਿ ਸਿਰਫ ਢਾਈ ਕੁ ਮਹੀਨੇ ਰਹਿ ਗਏ ਨੇ ਤੇ ਛੱਬੀ ਤੱਕ ਜਿਹੜੀ ਹੈ ਲਗਭਗ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਕਾਰ ਡਿੱਗ ਗਈ ਹੋਏਗੀ। ਇਹਨਾਂ ਦੇ ਦਾਅਵੇ 'ਚ ਕੀ ਸੱਚਾਈ ਹੈ, ਅਸੀਂ ਠੀਕ ਢਾਈ ਮਹੀਨਿਆਂ ਤੋਂ ਬਾਅਦ ਇਹਨਾਂ ਨਾਲ ਗੱਲ ਜ਼ਰੂਰ ਕਰਾਂਗੇ ਕਿ ਇਹ ਜਿਹੜੇ ਦਾਅਵੇ ਆ, ਅਫਵਾਹਾਂ ਹਵਾ 'ਚ ਕਿਉਂ ਕੀਤੀਆਂ ਤੁਸੀਂ, ਹਵਾਈ ਫਾਇਰ ਕਿਉਂ ਛੱਡੇ, ਇਹ ਫੋਕੇ ਫਾਇਰ ਤੁਸੀਂ ਕਿਉਂ ਛੱਡ ਰਹੇ ਸੀ, ਕਿਹੜੇ ਦਾਅਵਿਆਂ ਤੇ ਛੱਡ ਰਹੇ ਸੀ। ਹਾਂ, ਜੇਕਰ ਇੱਦਾਂ ਕੁਝ ਹੋ ਜਾਂਦਾ ਤਾਂ ਫਿਰ ਵੀ ਅਸੀਂ ਇਹਨਾਂ ਕੋਲ, ਕਿਉਂਕਿ ਫਿਰ ਤਾਂ ਮੰਨਿਆ ਜਾਏਗਾ ਕਿ ਸਿਆਸੀ ਮਹਾਰਥੀ ਨੇ, ਸਿਆਸੀ ਮਹਾਰਤ ਹੈ, ਅਸੀਂ ਇਹਨਾਂ ਕੋਲ ਜ਼ਰੂਰ ਜਾਣਾਂਗੇ ਕਿ ਉਹ ਗੁਣ ਕਿਹੜਾ ਸੀ, ਗੁਰ ਕਿਹੜਾ ਸੀ ਜਿਹਦੇ ਮੁਤਾਬਕ ਤੁਸੀਂ ਇੰਨੀ ਸਟੀਕ ਭਵਿੱਖਬਾਣੀ ਜਿਹੜੀ ਹੈ ਉਹ ਕਰ ਦਿੱਤੀ ਹੈ। ਪਰ ਕਿਤੇ ਨਾ ਕਿਤੇ ਅੰਦਰ ਖਾਤੇ ਵੱਡੇ ਹੱਥ ਇਹਨਾਂ ਦੇ ਰਲੇ ਹੋਏ ਨੇ, ਔਰ ਹੋ ਸਕਦਾ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਦਾ ਕਹਿਣਾ ਕਿ ਇਹਨਾਂ ਕਿਸਾਨ ਅੰਦੋਲਨ ਹਾਈਜੈਕ ਕੀਤਾ ਸੀ, ਕਿਸਾਨ ਅੰਦੋਲਨ ਹਾਈਜੈਕ ਕਰਨ ਤੋਂ ਬਾਅਦ ਕਿਤੇ ਉਹੀ ਲਾਈਨ ਜਿਹੜੀ ਹੈ ਹਾਈ ਕਮਾਂਡ ਦੇ ਦਿਮਾਗ 'ਚ ਨਾ ਹੋਵੇ ਵੀ ਜਿਹੜਾ ਬੰਦਾ ਕਿਸਾਨ ਅੰਦੋਲਨ ਹਾਈਜੈਕ ਕਰ ਸਕਦਾ ਔਰ ਇਹ ਬੰਦਾ ਕੱਲ੍ਹ ਨੂੰ ਇਹ ਨਾ ਹੋਵੇ ਕਿ ਸਾਡੀ ਪਾਰਟੀ ਜਾਂ ਸਾਡੇ ਐਮ ਐਲ ਏਜ਼ ਨੂੰ ਜਾਂ ਸਾਡੇ ਜਿਹੜੀ ਇੱਥੋਂ ਦੀ ਪੰਜਾਬ ਦੀ ਪਾਰਟੀ ਉਹਨੂੰ ਕਿਤੇ ਹਾਈਜੈਕ ਕਰਨ ਦੀ ਕੋਸ਼ਿਸ਼ ਕਰੇ। ਸ਼ਾਇਦ ਇਹੀ ਡਰ, ਇਹੀ ਵਹਿਮ ਉਹਨਾਂ ਦੇ ਦਿਮਾਗ 'ਚ ਹੋਵੇ। ਇਸੇ ਕਰਕੇ ਇਹਨਾਂ ਨੂੰ ਕਿਸੇ ਉੱਚ ਅਹੁਦੇ ਦੇ ਨਾਲ ਨਹੀਂ ਨਿਵਾਜਿਆ ਗਿਆ, ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਕੋਈ ਨਹੀਂ ਦਿੱਤੀ ਗਈ ਔਰ ਵੱਧ ਤੋਂ ਵੱਧ ਇਹਨਾਂ ਨੂੰ ਜਿਹੜੇ ਪੰਜਾਬ ਦੇ ਸੀ ਉਹ ਸਪੋਕਸਮੈਨ ਦੀ ਜ਼ਿੰਮੇਵਾਰੀ ਹੀ ਦਿੱਤੀ ਗਈ। ਇਹਦੇ ਨਾਲ ਹੀ ਇਹਨਾਂ ਨੂੰ ਸਬਰ ਕਰਨਾ ਪਿਆ। ਪਰ ਫਿਲਹਾਲ ਇਹਨਾਂ ਦਾ ਲਾਵਾ ਫੁੱਟ ਚੁੱਕਾ ਹੈ। ਕਾਗਜ਼ ਜਿਹੜੇ ਨੇ ਉਹਨਾਂ ਨੇ ਭਰੇ ਤੇ ਜ਼ਰੂਰ ਜਮ੍ਹਾਂ ਨਹੀਂ ਕਰਾ ਸਕੇ। ਵਜ੍ਹਾ ਉਹਨਾਂ ਨੇ ਸਾਫ਼ ਦੱਸੀ ਹੈ ਕਿ ਜੇਕਰ ਅਸੀਂ ਜਮ੍ਹਾਂ ਕਰਾਉਂਦੇ ਹਾਂ ਤਾਂ ਐਮ ਐਲ ਏ ਵੰਡੇ ਜਾਣੇ ਸੀ। ਤੋਂ ਨਵਨੀਤ ਚਤੁਰਵੇਦੀ ਜਿਨ੍ਹਾਂ ਨੇ ਕਾਗਜ਼ ਜਮ੍ਹਾਂ ਕਰਾ ਦਿੱਤੇ, ਉਹਨਾਂ ਦਾ ਦਾਅਵਾ ਕਿ ਚੌਵੀ ਤਰੀਕ ਨੂੰ ਹੋਏਗਾ ਵੱਡਾ ਧਮਾਕਾ ਤੇ ਅਠਾਹਠ ਐਮ ਐਲ ਏ ਜਿਹੜੇ ਨੇ ਉਹ ਉਹਨਾਂ ਦੇ ਨਾਲ ਹੋਣਗੇ। ਬਾਜੀ ਚੌਵੀ ਨੂੰ ਪਤਾ ਲੱਗੇਗਾ ਕਿ ਕਿਹਦੇ ਹੱਕ 'ਚ ਪਲਟਦੀ ਹੈ। ਸੋ ਇਹਦੇ ਨਾਲ ਹੀ ਲੈਣੀ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ ਉਦੋਵਾਲੀ ਜੀ ਤੁਹਾਡਾ। ਵੇਖਦੇ ਰਹੋ ਦੀ ਆਵਾਜ਼ N R I today.